ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਆਪਣੇ ਕੋਲ ਦਸਾਂ ਝੋਟੀਆਂ ਦਾ ਲੋਡ ਪਹੁੰਚਿਆ ਸੀ ਤੇ ਕੁਝ ਜਿਹੜੀਆਂ ਸੇਲ ਹੋ ਚੁੱਕੀਆਂ ਤੇ ਕੁਝ ਜਿਹੜੀਆਂ ਬਚੀਆਂ ਨੇ, ਆਪਾਂ ਵੀਡੀਓ ਲੱਗੇ ਆ ਕਵਰ ਕਰਨ। ਤੇ ਝੋਟੀਆਂ ਵੀ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ ਵਾਲੀਆਂ, ਬਿਲਕੁਲ ਤਾਜ਼ੇ ਬੱਚੇ। ਤੇ ਜਿਹੜੀਆਂ ਝੋਟੀਆਂ ਮਿਲਣਗੀਆਂ ਬਿਲਕੁਲ ਸਾਫ਼ ਸੁਥਰੀਆਂ ਤੇ ਚੋਣ ਚਾਣ ਬਿਲਕੁਲ ਐ ਓਕੇ ਰਿਪੋਰਟ। ਤੇ ਇੱਕ ਝੋਟੀ ਆਪਣੇ ਕੋਲ ਗੱਭਣ ਆ ਬਸ, ਉਹ ਜਿਹੜੀ ਉਹਦੀ ਵੀ ਲੈਣੇ ਡਿਟੇਲ ਸਰਪੰਚ ਉਹਨਾਂ ਕੋਲ ਤੇ ਕਰਦੇ ਆ ਪਹਿਲਾਂ ਗੱਲਬਾਤ, ਪਹਿਲਾਂ ਸੂਈਆਂ ਦੀ ਲੈਣੇ ਆ ਡਿਟੇਲ। ਸਰਪੰਚ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਰਪੰਚ ਜੀ?
ਸਾਰੇ ਵੇਖਣ ਵਾਲੇ ਵੀਰਾਂ ਭਰਾ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਸਰਪੰਚ ਜੀ।
ਤੇ ਸਮਾਂ ਦੱਸਦੇ ਆ ਪਹਿਲਾਂ, ਅੱਜ ਗਿਆਰਾਂ ਤਰੀਕ, ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਤੇ ਦੁਪਹਿਰੇ ਕੋਈ ਦੋ ਵਜੇ ਦਾ ਸਮਾਂ ਜਦੋਂ ਵੀਡੀਓ ਅਪਲੋਡ ਹੋਣ ਲੱਗੀ ਹੈ।
ਹਾਂਜੀ ਹਾਂਜੀ ਸਰਪੰਚ ਜੀ। ਦੋ ਹਜ਼ਾਰ ਪੱਚੀ ਹਾਂਜੀ। ਹਾਂਜੀ ਸਰਪੰਚ ਹਾਂਜੀ।
ਤੇ ਮਾਲ ਤਾਂ ਮਾਲਕ ਦੀ ਕਿਰਪਾ ਨਾਲ ਪਰਸੋਂ ਚੌਥ ਝੋਟੀਆਂ ਆਈਆਂ ਸੀ, ਵੀਡੀਓ ਬਣਾਉਣ ਦਾ ਮੌਕਾ ਨਹੀਂ ਮਿਲਿਆ, ਕੋਈ ਢਿੱਲੇ ਮੱਠੇ ਆ ਤੇ ਕੁਛ ਕਸਟਮਰ ਆਪਣੇ ਕੋਲ ਇੰਨਾ ਪਏ ਵੀ ਮੰਨ ਕੇ ਝੋਟੀਆਂ ਆਪਣੀਆਂ ਅੱਠ ਸੇਲ ਹੋ ਗਈਆਂ, ਆਪਣੇ ਕੋਲ ਚਾਰ ਹੀ ਝੋਟੀਆਂ ਰਹਿੰਦੀਆਂ ਸਿਰਫ ਅੱਜ।
ਹਾਂਜੀ ਸਰਪੰਚ ਹਾਂਜੀ। ਅੱਠ ਸੇਲ ਹੋ ਗਈਆਂ। ਅੱਛਾ ਜੀ।
ਤੇ ਕੋਸ਼ਿਸ਼ ਕੀਤੀ ਹੈ ਵੀ ਚਲ ਇਹਨਾਂ ਦੀ ਵੀਡੀਓ ਬਣਾ ਲਈਏ।
ਵੀਡੀਓ ਬਣਾ ਲਈ ਹੈ।
ਤੇ ਮਾਲ ਅਪ ਡਾਊਨ ਹੁੰਦਾ ਹੀ ਹੈ ਸਰਪੰਚ ਡੇਅਰੀ ਫਾਰਮ ਤੇ।
ਹਾਂਜੀ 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 ਹਾਂਜੀ।
ਤੇ ਚੰਗੀਆਂ ਝੋਟੀਆਂ ਕੁਆਲਿਟੀ ਵਾਲੀਆਂ ਤਾਜ਼ੀਆਂ ਸੂਈਆਂ ਸਵਾਈਆਂ ਝੋਟੀਆਂ ਹੁੰਦੀਆਂ, ਮਤਲਬ ਆਪਣੇ ਚੌਦਾਂ ਪੰਦਰਾਂ ਪਲੱਸ ਵਾਲੀਆਂ ਆਮ ਪਿਓਰ ਹਰਿਆਣੇ ਦੇ ਹੋਣਗੇ ਜੀ, ਹਰਿਆਣੇ ਦੀ ਹਰਿਆਣੇ ਦੀ ਕਹਿ ਕੇ ਵੇਚਾਂਗੇ, ਜੇ ਲੋਕਲ ਆ ਤਾਂ ਲੋਕਲ ਕਹਿ ਕੇ ਵੇਚਾਂਗੇ।
ਹਾਂਜੀ ਹਾਂਜੀ ਹਾਂਜੀ। ਹੋਰ ਸਰਪੰਚ ਜੀ? ਹਾਂਜੀ ਹਾਂਜੀ ਹਾਂਜੀ। ਤੇ ਜੇ ਲੋਕਲ ਕਹਿ ਕੇ ਵੇਚਾਂਗੇ
ਤੇ ਨਾਲ ਨਾਲ ਕਰਾਉਂਦੇ ਆ ਮੱਝਾਂ ਦੇ ਦਰਸ਼ਨ, ਨਾਲ ਨਾਲ ਕਰਦੇ ਆ ਗੱਲਾਂ ਬਾਤਾਂ।
ਤੇ ਨਾਲੇ ਨਾਲੇ ਗੱਲਾਂ ਬਾਤਾਂ,
ਤੇ ਹਰ ਵਾਰ ਦੀ ਵੀਡੀਓ ਵਿੱਚ ਕਹੀਦਾ ਵੀ ਇੱਥੇ ਆਓ, ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਖੜੋ, ਰਹਿਣ ਸਹਿਣ ਦੀ ਸੁਵਿਧਾ ਪੂਰੀ ਹੈ ਜੀ।
ਤਸੱਲੀ ਕਰੋ। ਹਾਂਜੀ ਹਾਂਜੀ ਹਾਂਜੀ।
ਤੇ ਮਾਲਕ ਦੀ ਕਿਰਪਾ ਨਾਲ ਬਾਕੀ ਸਾਰੀ ਚੀਜ਼ ਨਰਕ ਪਰਖ ਕਰਕੇ ਮਿਲਣੀ।
ਮਤਲਬ ਮੇਨ ਗੱਲ ਆ ਵੀ ਤਸੱਲੀ ਕਰੋ ਦੋ ਟਾਈਮ ਜਿਹੜੀ ਆ।
ਜੇ ਕਿ ਨੁਕਸ ਹੋਏਗੀ ਉਹ ਚੀਜ਼ ਦੀ ਅਸੀਂ ਜ਼ਿੰਮੇਵਾਰ ਆ।
ਹਾਂਜੀ।
ਦੁੱਧ ਵੀ ਜੀ ਅੱਗੇ ਪਾਲੋਗੇ ਤੇ ਚੋਲੋਗੇ, ਉਹ ਤੁਹਾਡੀ ਅੱਗੇ ਸੇਵਾ ਜੇ।
ਚੋਲੋਗੇ, ਸਹੀ ਗੱਲ ਹੈ, ਸਹੀ।
ਹਰ ਵੀਡੀਓ 'ਚ ਵੀਰ ਜੀ ਵਾਰ-ਵਾਰ ਕਹਿੰਦੇ ਆ। ਤੇ ਜੋਬਣਾ ਪੁੱਤ ਕਰਾ ਦੇ ਦਰਸ਼ਨ, ਉਹ ਪਹਿਲਣ ਕੱਟੀ ਲਿਆ ਵਾ ਖੋਲ ਕੇ,
ਹਾਂਜੀ ਹਾਂਜੀ ਹਾਂਜੀ। ਤੇ ਲਓ ਜੀ, ਆਪਾਂ ਪਹਿਲੇ ਨੰਬਰ ਤੋਂ ਚੱਲ ਜੰਨੇ ਆ ਤੇ ਬਿਲਕੁਲ ਤਾਜ਼ੀ ਸੂਈ ਸਵਾਈ ਆ ਝੋਟੀ।
ਜੰਮਦੀ ਨਹੀਂ ਕੱਟੀ ਜੀ, ਚੌਥੇ ਦਿਨ ਦੀ ਜੀ।
ਲਓ ਜੀ, ਮੁੱਲ ਵੀ ਸਰਪੰਚ ਦਾ ਬਿਲਕੁਲ ਜਾਇਜ਼ ਹੀ ਹੋਊਗਾ, ਕੋਈ ਐਡਾ ਮੁੱਲ ਨਹੀਂ ਹੋਊਗਾ, ਕੋਈ ਦੋ ਚਾਰ ਲੱਖ ਪੰਜ ਲੱਖ ਵਾਲੀ ਗੱਲ ਨਹੀਂ ਹੈਗੀ। ਤੇ ਝੋਟੀ ਜਿਹੜੀ ਹੈ ਟੌਪ ਕਲਾਸ।
ਲੈ ਕੱਟੀ ਦਿਖਾ ਦੇ ਕੱਟੀ,
ਲਓ ਜੀ, ਪਹਿਲਾਂ ਸਿੰਗ ਦੀ ਗੱਲ ਕਰ ਲਈਏ ਆਪਾਂ ਜੋਬਨ ਜੀ।
ਅੰਦਰ ਖੜੋ, ਅੰਦਰ ਅੰਦਰ ਲੈ।
ਅੰਦਰ ਲੈ ਜਾਓ ਝੋਟੀ ਤੇ ਦੋ ਗੇੜੀਆਂ ਦਵਾਉਣੀਆਂ, ਇੱਕ ਉਧਰ ਨੂੰ ਤੇ ਇੱਕ ਉਧਰ ਨੂੰ। ਤੇ ਮੇਰਾ ਵੀਰ ਐਂ ਵੇਖੋ ਜੀ ਝੋਟੀ ਬਾਕੀ।
ਪਹਿਲੀ ਤੇ ਗੱਲ ਦੱਸਾਂਗੇ ਵੀ ਜਿਹੜਾ ਕੱਦ ਆ ਨਾ ਇਹਦਾ, ਜਿਹਨੂੰ ਐਂਡ ਕਹਿੰਦੇ ਕੱਦ ਉਹ ਜੀ, ਮਤਲਬ ਫੁੱਲ ਵੱਡਾ ਜੋ ਬਣੇ ਅਗਲੇ ਪਾਸੇ ਲੱਗੂ ਕੱਦ ਦਾ।
ਹਾਂਜੀ। ਲਓ ਜੀ, ਨਹੀਂ ਲੱਭਦਾ ਜੀ। ਬਾਕੀ ਇਹ ਵੀ ਝੋਟੀ ਮਤਲਬ ਸੋਹਣੀ ਸੁਨੱਖੀ ਜੈਡ ਬਲੈਕ ਝੋਟੀ ਆ ਗਈ ਤੇ ਬਾਕੀ ਬਰੀਕੀਆਂ ਦਾ ਕੋਈ ਅੰਤ ਹੀ ਨਹੀਂ ਹੈ। ਉਹ ਮੂਸਾ ਜੀ, ਸਿੰਘ ਸੁੰਗ ਬਿਲਕੁਲ ਐ ਚੈਂਪੀਅਨ ਜਿਹਨੂੰ ਕਹਿੰਦੇ ਚੈਂਪੀਅਨ ਝੋਟੀ। ਮਤਲਬ ਗੱਲ ਕਰੀ ਵੀ ਖੁੱਲੇ ਛੜਾਂ ਦੇ ਕੌਲੀ 'ਚ ਪਾਣੀ ਪੀਣ ਵਾਲੀ। ਵੇਖੋ ਜੀ, ਨਿੱਕਾ ਜਿਹਾ ਮੂੰਹ ਆ ਤੇ ਸਿੰਗ ਜਿਹੜਾ ਬਿਲਕੁਲ ਬਿਲਕੁਲ ਨਾੜਾਂ ਨੂੜਾਂ ਵੇਖੋ, ਨਸਾਂ ਨੁਸਾਂ ਵੇਖੋ ਉਹਦੇ, ਬਾਕੀ ਅਡਰ ਤੇ ਵੀ ਬਹੁਤ ਨਰਮ ਹੈ।
ਪਲੂਣ ਆ ਜੀ, ਪਹਿਲਾ ਸੂਆ, ਚਾਰ ਦੰਦ ਆ ਜੀ।
ਲਓ ਜੀ, ਚਾਰ ਦੰਦ ਝੋਟੀ ਆ ਗਈ ਤੇ ਸੋਹਣੀ ਸੁਨੱਖੀ, ਮਤਲਬ ਰੂਹਾਂ ਖੁਸ਼ ਹੁੰਦੀਆਂ ਨੇ। ਜਿੱਦਾਂ ਘਰ ਦੇ ਵਿੱਚ ਮਤਲਬ ਸਮਝ ਲਓ ਵੀ ਜਿਹਨੇ ਇੱਕ ਦੋ ਰੱਖਣੀ ਆ ਨਾ, ਇੱਕ ਦੋ ਨਗ, ਸਮਝ ਲਓ ਵੀ ਇਹੋ ਜਿਹੀ ਝੋਟੀ ਜੇ ਵਧੀ ਹੋਵੇ ਤੇ ਹਰ ਇੱਕ ਵੀਰ ਭਰਾ ਆਉਂਦਾ ਜਾਂਦਾ।
ਇੱਥੇ ਬੰਨ ਭਾਈ ਇੱਕ ਰੱਖ ਲੈ, ਭਾਈ ਰੱਖ ਲੈ ਦਸ। ਪਹਿਲਾਂ ਗੱਲ ਦੱਸਾਂਗੇ ਵੀ ਮਾਲਕ ਦੀ ਕਿਰਪਾ ਨਾਲ ਇਹਦੀ ਹਾਈਟ ਵੇਖ ਲਓ, ਲਾਗੇ ਖੜਿਆ ਜੱਜ ਹੋ ਜਾਂਦੀ ਆ।
ਹਾਂਜੀ ਹਾਂਜੀ। ਮੈਂ ਨਾ
ਮੈਂ ਦੱਸਦੀ ਵੀ ਐਦਾਂ ਬਾਂਹ ਕਰਕੇ ਨਹਾਉਣੀ ਪੈਣੀ ਆ, ਇਹ ਐਦਾਂ ਨਹੀਂ ਆ ਵੀ ਇਦਾਂ ਹੱਥ ਫੇਰ ਦੇਣੀ ਆ।
ਸਹੀ ਗੱਲ ਹੈ। ਤੇ ਬਾਕੀ ਥਣ।
ਆਪਣੇ ਮੋਢਿਆਂ ਦੇ ਬਰਾਬਰ ਦੀ ਕੱਟੀ ਆ, ਜੈਡ ਬਲੈਕ ਕਾਲੀ, ਬਿਲਕੁਲ ਜਾਮਨੂ ਵਰਗੀ।
ਹਾਂਜੀ ਹਾਂਜੀ ਹਾਂਜੀ।
ਪੇੜ ਪੁੱਠਾ ਵੇਖ ਲਓ, ਸਿੰਗ ਕੁਆਲਿਟੀ ਵੇਖ ਲਓ, ਕੱਟੀ ਦੀ ਲੰਬਾਈ ਵੇਖ ਲਓ ਤੇ ਆਰਡਰ ਵੇਖ ਲਓ ਕੱਟੀ ਨੂੰ ਕਿਹੜਾ ਲੱਗਾ।
ਮੈਂ ਨਾ ਫਾੜੀ ਵਾਲਾ ਆਰਡਰ ਲੱਗਾ ਸਰਪੰਚ ਜੀ।
ਫਾੜੀ ਦੇ ਹੈਗੇ ਹੈਗੀ ਪਿੱਛੇ ਵੀ ਆ, ਆੜਤੀ ਦੇ ਸਰਾਣੇ ਵਾਂਗੂ ਪਿੱਛੇ ਪਈ ਸਾਰੀ ਜਿੰਨੀ ਪਈ
ਮੈਂ ਨਾ ਫੁੱਟਬਾਲ ਵਾਂਗੂ, ਜਿਹਦਾ ਫੁੱਟਬਾਲ ਨਹੀਂ ਰੱਖਿਆ ਹੁੰਦਾ, ਮਤਲਬ ਪੈਰ ਰੱਖ ਕੇ ਉੱਤੇ ਚੜ੍ਹ ਜਾਓ ਮੈਂ।
ਅਜੇ ਵੇਖ ਲਓ, ਖਾਲੀ ਥਣਾ ਜਾਂ ਪਸਮਾ ਨਹੀਂ ਹੈਗਾ, ਥਣਾ ਮਾਰੋ ਕਰੀ ਕੋਈ ਇਹ ਨਹੀਂ ਹੈਗਾ ਮੈਂ ਪਸਮੀ ਆ, ਜਦੋਂ ਪਸਮੂਗੀ ਕੁਝ ਹੋਰ ਹੀ ਬਣੀ ਹੋਊਗੀ।
ਮੈਂ ਨਾ ਮਾਰਨੀ। ਹਾਂਜੀ ਹਾਂਜੀ। ਨਖੇੜ ਵੇਖੋ ਥਣਾਂ ਦਾ ਤੁਸੀਂ।
ਮੈਂ ਡੱਕੀ ਜਿਹੜੀ ਨਾ ਇੱਧਰ ਮਾਰੋ ਮੇਰੇ ਨਾਲ ਕੈਮਰਾ, ਜਿਹੜੀ ਮੈਂ ਡੱਕੀ ਹੁੰਦੀ ਨਾ ਇੱਧਰ ਮਾਰਿਓ, ਮੇਰੇ ਵੱਲ ਕਰਿਓ, ਉਹ ਐਦਾਂ ਡੱਡੀ ਹੁੰਦੀ ਹੈ ਜਿਹੜੀ ਆਪਣੇ ਏਡੀ ਬਣੀ।
ਹਾਂਜੀ ਹਾਂਜੀ, ਮੈਂ ਦਿਖਾ ਜੀ ਇੱਕ ਵਾਰੀ, ਇੱਕ ਕਰ ਪਿਛਾ। ਹਾਂਜੀ ਹਾਂਜੀ ਹਾਂਜੀ
ਸਾਡੇ ਕੈਮਰੇ ਲੱਗੇ ਆ, ਦੋ ਡੰਗ ਤਿੰਨ ਡੰਗ ਫਿਰ ਵੀ ਇਹਨੇ ਤਸੱਲੀ ਕਰੋ।
ਹਾਂਜੀ। ਤਸੱਲੀ ਕਰੋ।
ਜਿਹਨੇ ਬਿਨਾਂ ਸਾਈ ਤੋਂ ਬਿਨਾਂ ਉਦਾਂ ਮੈਂ ਚਵਾਉਣੀ ਆ, ਉਹ ਸਾਢੇ ਪੰਜ ਤੋਂ ਸਾਢੇ ਪੰਜ ਤੋਂ ਮਰਜੀ ਚੋ ਦੇ।
ਆਹ ਵੇਖੋ ਜੀ ਪੂਛ, ਜਿਹਨੂੰ ਜਿਹਦਾ ਵਾਲ ਨਹੀਂ, ਜਿੱਦਾਂ ਮਤਲਬ ਸਪਣੀ ਵਾਂਗੂ ਵਾਲ ਖਾਂਦੀ, ਉਹ ਚੀਜ਼ ਹੈ ਬਰੀਕੀਆਂ।
ਮੈਂ ਨਾ ਸਿਫਤ ਕਰਨੀ ਦੀ ਆਪ ਵੀਰ ਕਰਨਗੇ ਯਾਰ।
ਲਓ ਜੀ, ਝੋਟੀ ਵੇਖ ਕੇ ਆਪ ਹੀ ਜੱਜਮੈਂਟ ਕਰ ਲੈਣਾ।
ਤੇ ਲੇਵਾ ਉਹਨਾਂ ਵੀ ਮੂਰੇ ਵੀ ਉਹਨਾਂ ਹੀ
ਲਓ ਜੀ, ਗਾੜ ਵਿਛਾੜ ਦੀ ਬਰਾਬਰ ਹੋਊਗੀ।
ਤੇ ਕੋਈ ਪਸਮੀ ਅਜੇ ਝੋਟੀ ਸੂਈ ਸਿਰਫ ਵੇਖੋ ਕਿੰਨੇ ਦਿਨ ਦੀ ਅੱਜ, ਪੰਜਵੇਂ ਦਿਨ ਦੀ,
ਲਓ ਜੀ, ਹੀਰਾ ਜਿਹਨੂੰ ਕਹਿੰਦੇ ਆ।
ਪੰਜਵੇਂ ਦਿਨ ਦੀ ਚਾਰੂ ਚਾਰੂ ਇੰਨੀ ਵੇਲੇ ਜਿੱਥੇ ਖੜੀ ਆ ਉੱਥੇ ਖੜ ਗਈ ਆ।
ਇੱਥੋਂ ਵੇਖੋ, ਹਲੇ ਮਤਲਬ ਚਾਰ ਘੰਟੇ ਚਵਾਈ ਦੇ ਬਾਕੀ ਆ, ਚਾਰ ਪੰਜ ਘੰਟੇ, ਤੇ ਬਾਕੀ ਫੁੱਟ ਫੁੱਟ ਹੁਣ ਬਾਹਰ ਹੀ ਤੁਰੇ ਫਿਰਦੀ ਆ।
ਤੇ ਆਹ ਵੇਖ ਲਓ ਹੁਣ ਦੱਸੋ ਇਧਰੋਂ ਤੇ ਐਡੀ ਹਾਈਟ ਕੱਟੀ ਦੀ, ਮੈਂ ਨਾ ਜਿੰਨੀ ਦੀ ਸਿਫਤ ਕਰ ਲਈਏ ਉਨੀ ਹੀ ਥੋੜੀ।
ਉਹਨੇ ਥੋੜੀ ਆ।
ਤੇ ਜਿੱਦਾਂ ਦੁੱਧ ਤੇ ਚੜੀ ਨਾ, ਹੁਣ ਵੀ ਸੂਲ ਨੂੰ ਟੱਚ ਕੀਤਾ ਪਰ ਹੋਰ ਮਾਰੂਗੀ ਝੋਟੀ ਬੈਕ।
ਹਾਂਜੀ। ਬੈਗ ਕਿੰਨਾ ਦੁੱਧ ਹੋਣਾ ਇਹਦਾ?
ਹੁਣ ਅੱਜ ਦੀ ਡੇਟ ਵਿੱਚ ਜਿਹੜਾ ਯਕੀਨ ਜਿਹੜਾ ਜਿਹੜਾ ਭਾਂਡੇ ਜਿਹੜਾ ਵਪਾਰੀਆਂ ਵਾਲਾ ਜਾਂ ਗੱਲਾਂ ਬਾਤਾਂ ਵਾਲਾ ਨਾ, ਉਹ ਹੈਗਾ ਵਾ ਸੋਲਾਂ ਕਿਲੋ।
ਹਾਂਜੀ ਹਾਂਜੀ ਹਾਂਜੀ। ਸੋਲਾਂ ਕਿਲੋ।
ਹਾਂਜੀ, ਜਿਹੜਾ ਸਚਾਈ ਵਾਲਾ ਦੁੱਧ ਆ ਚੌਦਾਂ ਕਿਲੋ
ਹਾਂਜੀ ਹਾਂਜੀ। ਚੌਦਾਂ ਕਿਲੋ ਜਿਹੜਾ ਬਿਲਕੁਲ ਜਿਹੜਾ ਭਾਂਡੇ 'ਚ ਪੈ ਜਾਣਾ।
ਭਾਂਡੇ 'ਚ ਪੈ ਜਾਣਾ।
ਦੋ ਟਾਈਮ ਕਰ ਲਏ, ਚਾਰ ਟਾਈਮ ਤਸੱਲੀ ਕਰ ਲਏ ਕੋਈ,
ਪੰਜ ਡੰਗ ਚੋਲੇ ਸਾਨੂੰ ਵੀ ਅਸੀਂ ਤਾਂ ਆਪ ਕਹਿਣ ਦੇ ਬਿਨਾਂ ਸਾਈ ਤੋਂ ਕੋਈ ਚੋਲੇ,
ਬਿਨਾਂ ਸਾਈ ਦੇ ਚੋਲੇ। ਬਾਕੀ ਇਹ ਆ ਵੀ
ਕੋਈ ਪੰਜ ਹਜ਼ਾਰ ਦਸ ਹਜ਼ਾਰ ਸਾਈ ਲੈ ਕੇ ਸਵੇਰੇ ਸਾਢੇ ਪੰਜ ਸਾਢੇ ਪੰਜ ਸ਼ਾਮ ਨੂੰ।
ਜਾਇਜ਼ ਹੀ ਆ।
ਰੇਟ ਨਾਰਮਲ ਦੇ ਦਵਾਂਗੇ ਬਿਲਕੁਲ, ਰੇਟ ਫੋਨ ਤੇ ਕਰਾਂਗੇ, ਰੇਟ ਕੋਈ ਇਹਦਾ ਦੋ ਢਾਈ ਲੱਖ ਰੁਪਏ ਰੇਟ ਨਹੀਂ ਹੈਗਾ, ਜਾਇਜ਼ ਰੇਟ ਤੇ ਝੋਟੀ ਦਵਾਂਗੇ, ਕਿਉਂਕਿ ਸਾਡਾ ਮਾਲ ਤੁਹਾਨੂੰ ਪਤਾ ਵੀ
ਹਾਂਜੀ ਹਾਂਜੀ। ਆ ਕਿਸਾਂ ਕੁੱਥਾਂ ਦਾ ਵੀ ਜਾਂਦਾ।
ਕਿਸ਼ਤਾਂ ਤੇ ਵੀ ਜਾਂਦਾ, ਉਧਾਰ ਵੀ ਵਿਕਦਾ, ਮਹੀਨੇ ਦੇ ਵਿਕਦਾ, ਛਿਆਂ ਦੇ ਵਿਕਦਾ, ਚੌਂ ਦੇ ਵਿਕਦਾ, ਬੜੇ ਤਰੀਕੇ ਨਾਲ ਮਾਲ ਦਾ ਕੈਸ਼ ਵੀ ਬੜਾ ਵਿਕਦਾ ਮਾਲਕ ਦੀ ਕਿਰਪਾ ਨਾਲ।
ਹਾਂਜੀ ਹਾਂਜੀ। ਲਓ ਜੀ, ਮਾਨ ਤਾਨ ਫੁੱਲ ਹੋਊਗਾ, ਕੋਈ ਦੋ ਢਾਈ ਲੱਖ ਰੁਪਏ।
ਤੇ ਰੇਟ ਜਾਇਜ਼ ਪਤਾ ਕਿਉਂ, ਸਾਡੇ ਪੱਕੇ ਗਾਹਕ ਬੜੇ ਲੱਗੇ ਆ, ਪੱਕੇ ਗਾਹਕ ਨੂੰ ਫਿਰ ਕਿਸੇ ਹੋਰ ਤਰੀਕੇ ਨਾਲ ਮੱਝ ਦੇਣੀ ਪੈਂਦੀ ਆ, ਕੈਸ਼ ਵਾਲੇ ਨੂੰ ਹੋਰ ਤਰੀਕੇ ਨਾਲ ਦੇਣੀ ਪੈਂਦੀ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਪਰ ਜਿਹੜੀ ਝੋਟੀ ਆ ਨਾ ਅਸਲ ਬ੍ਰਾਂਡ, ਜਿਹਨੂੰ ਅਸਲ ਬ੍ਰਾਂਡ ਕਹਿੰਦੇ ਉਹ ਆ।
ਲਓ ਜੀ। ਹਾਂਜੀ ਹਾਂਜੀ। ਹਾਂਜੀ। ਲਓ ਜੀ, ਝੋਟੀ ਜਿਹੜੀ ਸਪੈਸ਼ਲ ਆ ਗਈ, ਤੇ ਬਾਕੀ ਜੱਜਮੈਂਟ ਕਰ ਲਏ ਕੋਈ ਵੀਰ ਭਰਾ। ਚਲੋ ਕੈਮਰੇ 'ਚ ਮੈਂ ਨਹੀਂ ਗੱਲ ਕਰਦਾ ਵੀ ਕੀ ਹਾਈਟ ਕੀ ਲੈਂਥ ਆਈ ਹੈ ਕੈਮਰੇ ਦੇ ਵਿੱਚ, ਬਾਕੀ ਇੱਥੇ ਆਣ ਕੇ ਕੋਈ ਤਸੱਲੀ ਕਰੇ।
ਫੁੱਲ ਸਾਈਜ਼ ਨੂੰ ਕਹਿੰਦੇ, ਤੇ ਭਾਅ ਬਿਲਕੁਲ ਜਾਇਜ਼ ਆ, ਕੋਈ ਦੋ ਢਾਈ ਲੱਖ ਦਾ ਨਹੀਂ ਆ, ਬਿਲਕੁਲ ਜਾਇਜ਼ ਆ।
ਇਹ ਬਰੀਡ ਕੱਟੀ ਆ, ਇਹ ਮੇਲਿਆਂ ਦੀ ਚੈਂਪੀਅਨ ਬਣਨ ਵਾਲੀ ਕੱਟੀ, ਇਹਨੂੰ ਕੱਢ ਨਹੀਂ ਸਕਦਾ, ਮੂੰਹੋਂ ਚਾਰ ਦੰਦ ਕੱਟੀ ਆ, ਵੱਡੀ ਫੁੱਲ।
ਮੈਂ ਨਾ ਮੇਰੇ ਸਰਪੰਚ ਜੀ ਗੱਲ ਗੱਲ ਆਪਾਂ ਉਹ ਕੀਤੀ ਆ ਵੀ ਜੇ ਘਰ ਦੇ ਵਿੱਚ ਬੱਝੀ ਹੋਵੇ ਨਾ ਝੋਟੀ, ਤੇ ਮਤਲਬ ਜਿਹਨੇ ਸਪੈਸ਼ਲ ਇੱਕ ਦੋ ਦਾਣਾ ਰੱਖਣਾ।
ਹਾਂਜੀ, ਮੈਂ ਇੱਕ ਤੁਹਾਨੂੰ ਦੱਸਾਂ ਵੀਰੂ ਵੀਰ,
ਹਾਂਜੀ
ਅਸੀਂ ਆਪਣੀ ਗੱਲ ਕਰਦੇ ਆ, ਕਈ ਲੋਕ ਨਾ ਕਿਸੇ ਦੀ ਗੱਲ ਕਰਦੇ ਆ, ਫਲਾਣਾ ਮਹੀਂ ਇੰਨੇ ਦੀ ਦਿੰਦਾ, ਉਹ ਨਹੀਂ ਗੱਲ ਕਰਦੇ।
ਹਾਂਜੀ,
ਅਸੀਂ ਕੱਲੇ ਕੱਲੇ ਘਰ ਚੋਂ ਕੱਚਿਆਂ ਖੁੰਡਿਆਂ ਤੋਂ ਮਹੀਆਂ ਲੈ ਕੇ ਆਉਂਦੇ ਆ।
ਮਈਆਂ ਲੈ ਜਾਂਦੇ।
ਅਸੀਂ ਵਪਾਰੀ ਕੋ ਮੈਂ ਬਹੁਤ ਘੱਟ ਲੈਂਦੇ ਆ, ਤਾਂ ਸਾਨੂੰ ਵੇਖੋ ਸਾਡੀ ਮੈਂ ਦਾ ਰੇਟ ਸਾਡਾ ਡਾਊਨ ਹੁੰਦਾ।
ਹਾਂਜੀ ਹਾਂਜੀ ਹਾਂਜੀ, ਡਾਊਨ ਹੁੰਦਾ ਵਾ,
ਹੁਣ ਕਈ ਵੀਰ ਆਉਂਦੇ ਲਾ ਉਹਨਾਂ ਦੀ ਮੈਂ ਦਾ ਰੇਟ ਡਾਊਨ ਆ ਜਾਂ ਦੁੱਧ ਦੀ ਕੁਆਲਿਟੀ, ਦੁੱਧ ਜਿਹੜਾ ਮਰਜ਼ੀ ਸਾਡੀ ਮਹੀਂ ਨਾਲ ਚੋਗੇ, ਸਾਡੀ ਮੈਂ ਕਦੀ ਪੰਦਰਾਂ ਪਲੱਸ ਨਹੀਂ ਘੱਟ ਨਹੀਂ ਹੁੰਦੀ, ਪੰਦਰਾਂ ਪਲੱਸ ਹੀ ਹੁੰਦੀ।
ਪਲੱਸ ਹੀ ਰਹੂਗੀ, ਪਲੱਸ ਹੀ ਰਹੂਗੀ।
ਠੀਕ ਹੈ ਨਹੀਂ ਗੱਲ? ਕਿਉਂਕਿ ਅਸੀਂ ਕੱਲਾ ਕੱਲਾ ਪ੍ਰੂਫ ਦਵਾਂਗੇ ਕਿ ਦੁੱਧ ਜਿਹੜਾ ਕਰਮਾਂ ਦਾ ਕਿਸੇ ਦੇ ਘਰੇ ਜਾ ਕੇ ਵੱਧ ਘੱਟ ਜੇ, ਉਹ ਕਿਸੇ ਦੀ ਕਿਸਮਤ, ਇੱਥੇ ਤਸੱਲੀਆਂ ਕਰ ਲਿਆਂਗੇ, ਇੱਥੇ ਚਾਰ ਟਾਈਮ ਤਸੱਲੀਆਂ।
ਲਓ ਜੀ, ਲਓ ਜੀ, ਇੱਥੇ ਭਾਵੇਂ ਚਾਰ ਟਾਈਮ ਤਸੱਲੀ ਕਰ ਲਈ। ਬਾਕੀ ਹੀਰਾ ਬੱਚਾ ਦੂਰੋਂ ਪਛਾਣਿਆ ਜਾਊ ਵੀ ਹੀਰਾ ਬੱਚਾ।
ਹੁਣ ਇਹਨੂੰ ਕਿਹੜਾ ਕੱਚ ਕਹਿ ਦਊਗਾ ਝੋਟੀ ਦਾ, ਲੰਬਾਈ ਹਾਈਟ ਕੁੰਡੇ ਵਾ, ਜੈਡ ਬਲੈਕ ਕਾਲੀ, ਇਹਦੀ ਪੂਛ ਨੂੰ ਫੜ ਕੇ ਭਾਵੇਂ ਸ਼ੈਂਪੂ ਨਾਲ ਧੋਣਾ ਨਾ ਭਾਵੇਂ ਰਿੰਨ ਸਾਬਣ ਨਾਲ ਧੋਣਾ, ਇਹ ਨਹੀਂ ਹੋਊਗੀ ਵੀ ਕਾਲੀ ਕੀਤੀ ਹੋਊਗੀ, ਜੈਡ ਬਲੈਕ ਤੇ ਜੈਡ ਬਲੈਕ ਹੀ ਕਾਲੀ ਚੱਲਣੀ।
ਚਾਰ ਦੰਦ ਹੈ, ਸੋਹਣੀ ਸੁਨੱਖੀ, ਬਰੀਕੀਆਂ ਵੇਖੋ ਸਰਪੰਚ ਜੀ, ਤੇ ਕੋਈ ਜ਼ਿਆਦਾ ਮੁੱਲ ਨਹੀਂ, ਖਾਸ ਨਹੀਂ ਆ।
ਬਰੀਕੀਆਂ ਵੇਖੋ ਕੱਟੀ ਦੀਆਂ, ਜਾਇਜ਼ ਰੇਟ ਤੇ ਦਾਂਗੇ ਝੋਟੀ, ਜਾਇਜ਼।
ਲਓ ਜੀ, ਫੋਨ ਤੇ ਕੋਈ ਗੱਲਬਾਤ ਕਰ ਲੇ,
ਇੱਕ ਵੀਰ ਜੀ ਹੋਰ ਚੀਜ਼ ਵਿਖਾ ਲਓ, ਅੱਜ ਝੋਟੀ ਨੂੰ ਕੋਈ ਪਸਮਾ ਨਹੀਂ ਲੱਗਾ।
ਕੋਈ ਨਹੀਂ ਲੱਗਾ।
ਤੇ ਇੱਕ ਗੱਲ ਹੋਰ ਜੇ, ਇੱਕ ਬਿਲਕੁਲ ਤਾਜੀ ਸੂਈ ਆ, ਨਾੜੂ ਦੇ ਬੱਚਾ, ਬਿਲਕੁਲ ਨਾੜੂ ਤੇ, ਚੌਥੇ ਪੰਜਵੇਂ ਦਿਨ ਦੀ ਜਿਹਦੇ ਸੂਈ ਥੱਲੇ ਚੌਦਾਂ ਕਿਲੋ ਦੁੱਧ ਆ।
ਹਾਂਜੀ, ਨਾੜੂ ਦੇ। ਹਾਂਜੀ ਹਾਂਜੀ
ਦੁੱਧ ਤੁਹਾਨੂੰ ਪਤਾ ਨਹੀਂ ਕਿੰਨਾ ਦੇਣਾ, ਪਰ ਆਪਾਂ ਕਹਿਣਾ ਨਹੀਂ, ਜਿਹੜੇ ਕਹਿ ਦਈਏ ਨਾ ਉਹ ਗੱਲ ਮੁੜ ਕੇ ਝੂਠੀ ਨਾ, ਕਿਸੇ ਜਾਨਵਰ ਉੱਥੇ ਪਹੁੰਚੇ ਨਾ ਜਾਂ ਕਿਸੇ ਸੇਵਾ ਨਾ ਹੋਏ, ਫਿਰ ਉਹ ਬੰਦਾ ਕਹਿੰਦਾ ਤੂੰ ਇੰਨਾ ਦੁੱਧ ਕਿਹਾ ਸੀ।
ਹਾਂਜੀ,
ਅਸੀਂ ਜਿੰਨਾ ਹੈਗਾ ਉਹਨਾਂ ਕਹਿ ਕੇ ਤੋਰਾਂਗੇ।
ਮੰਨਣ ਵਾਲੀ ਗੱਲ ਮੈਂ, ਸਹੀ ਗੱਲ, ਸਹੀ ਗੱਲ।
ਹਾਂਜੀ, ਇਹ ਵੀ ਬ੍ਰਾਂਡ ਹੀ ਇਹਦੀ ਝੋਟੀ ਜਿੰਨੀ ਹੈਗੀ।
ਅੱਗੇ ਦੋ ਨੰਬਰ ਤੇ ਆ ਗਈ ਸਰਪੰਚ ਜੀ। ਹਾਂਜੀ, ਲਓ ਜੀ, ਸਿੰਘ ਰਿੰਗ ਦੀ ਚੈਂਪੀਅਨ ਜਿਹਨੂੰ ਕਹਿੰਦੇ, ਮੈਂ ਤਾਂ ਸਰਪੰਚ ਜੀ ਰੁਪਈਆ ਵੀ ਨਹੀਂ ਲੰਘਣਾ।
ਸਿੰਗ ਵਿਖਾ ਲਓ ਪਹਿਲਾਂ ਦਾ, ਚਾਰ ਦੰਦ। ਮੈਂ ਬ੍ਰਾਂਡ ਨਸਲ ਤੇ ਕੰਮ ਕਰ, ਬ੍ਰਾਂਡ ਨਸਲ ਦੋਵਾਂ ਦੇ ਇੱਕ ਕੈਮਰਾ ਮਾਰੇ, ਬੂਥੀਆਂ ਵਿਖਾ ਦੋਵੇਂ ਝੋਟੀਆਂ ਦੀਆਂ ਇੱਕ ਹੀ ਦੀਆਂ।
ਲਓ ਜੀ, ਲਓ ਜੀ, ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ ਹੈ। ਲਓ ਜੀ, ਬਾਕੀ ਇਹ ਵੀ ਦੋ ਨੰਬਰ ਤੇ ਆ ਗਈ ਝੋਟੀ, ਤੇ ਬਾਕੀ ਜੋਬਨ ਖੋਲਦਾ ਬਾਣ ਕੇ, ਤੇ ਬਾਕੀ ਹਾਂਜੀ
ਉਦਾਂ ਕਿਹੜੀ ਗੱਲਬਾਤ ਕਰ ਦਈਏ, ਜੈਡ ਬਲੈਕ ਹੀ ਇਹ ਕਾਲੀ ਵੇਖ ਲਓ,
ਹਾਂਜੀ ਹਾਂਜੀ ਹਾਂਜੀ
ਨਸਾ ਨਸਾ ਵੇਖ ਲਓ ਅੱਡਰ ਤੇ, ਚਵਾਈ ਇੰਨੀ ਕੁ ਪੋਲੀ ਲੱਗੀ ਇਹਨੂੰ ਵੀ ਭੇ ਕੋਈ ਛੋਟਾ ਜਿਹਾ ਬੱਚਾ ਧਾਰ ਕੱਢ ਲੇ।
ਹਾਂਜੀ
ਉਹਦੀ ਵੀ ਚਵਾਈ ਬੜੀ ਪੋਲੀ ਤੇ ਇਹਦੀ ਵੀ ਚਵਾਈ ਬੜੀ ਪੋਲੀ ਆ।
ਹਾਂਜੀ ਹਾਂਜੀ ਹਾਂਜੀ,
ਥੱਲੇ ਕੱਟੀ ਕੋ ਦੁੱਧ ਇਸ ਵਕਤ ਬਾਰਾਂ ਕਿਲੋ ਸੂਈ ਇਹ ਵੀ, ਜਿਹਦੇ ਥੱਲੇ ਬਾਰਾਂ ਬਾਰਾਂ ਕਹਾਂਗੇ ਤੇ ਦਸ ਆ ਦਸ, ਜੇ ਪੰਦਰਾਂ ਦੇ ਪੰਦਰਾਂ ਕਹਾਂਗੇ, ਹਰ ਇੱਕ ਥੱਲੇ ਸਤਾਰਾਂ ਅਠਾਰਾਂ ਨਹੀਂ ਨਾ, ਹਰ ਸਤਾਰਾਂ ਅਠਾਰਾਂ ਵਾਲੀਆਂ ਹੀ ਨਿਕਲਦੀਆਂ, ਸਿੱਧੀ ਗੱਲ ਠੀਕ ਨਹੀਂ ਗੱਲ।
ਬਾਰਾਂ ਕਿਲੋ। ਨਹੀਂ, ਇਹ ਇਹ ਮੰਨਣ ਮੰਨਣ ਵਾਲੀ ਗੱਲ ਸਮਝੀ ਨਿਕਲਦੀਆਂ ਨੇ। ਸਹੀ ਸਹੀ ਗੱਲ, ਸਹੀ ਹੈ।
ਦੁੱਧ ਜਿੰਨਾ ਉਨਾ ਹੀ ਦੱਸਾਂਗੇ। ਉਹ ਤਾਂ ਖੋਲ ਕੇ ਝੋਟੀ ਖੋਲ
ਤੇ ਬਾਰਾਂ ਕਿਲੋ ਬਿਲਕੁਲ ਤਿਆਰ ਆ।
ਸਾਬਤ ਕਰੇ ਸਾਡੀ ਮੈਂ ਕਿ ਪੰਜਾਬ ਦੀ,
ਫੇਰ ਗੱਲ ਕਰਦੇ ਫ੍ਰੀ ਦੇ ਦਾਂ।
ਉਧਰੋਂ ਡੱਬ ਵਾਲੀ ਤੇ ਇੱਧਰ ਇੱਧਰ ਦੀ, ਉਧਰੋਂ ਅੰਬਾਲੇ ਤੋਂ ਇੱਧਰ ਇੱਧਰ ਦੀ, ਮੈਂ ਫ੍ਰੀ ਦੇ ਦਿਆਂਗੇ।
ਲਓ ਜੀ, ਜੇ ਕੋਈ ਪੰਜਾਬ ਦੀ ਸਾਬਤ ਕਰਦੇ, ਮਹੀਂ ਫ੍ਰੀ ਦੇ ਦਿਆਂਗੇ। ਝੋਟੀ ਤੋਰ ਕੇ ਦਿਖਾ ਰਹੇ, ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਚੰਗੀ ਆ, ਸੋਹਣੀ ਸੁਨੱਖੀ ਜਿਹਨੂੰ ਕਹਿੰਦੇ ਆ। ਕਿਉਂ ਜੀ ਜੋਬਨ ਜੀ?
ਆ ਲੈ ਲੈ ਲੈ
ਤੇ ਰਿੰਗ ਜਿਹੜਾ ਰਿੰਗ ਸ਼ਿੰਗ ਲੱਗਾ, ਰੁਪਈਆ ਵੀ ਨਹੀਂ ਲੰਘਦਾ। ਤੇ ਬਾਕੀ ਇਹ ਵੀ ਥਣ ਥੁਣ ਦੀ ਕੁਆਲਿਟੀ ਬਹੁਤ ਚੰਗੀ ਆ, ਦੁੱਧ ਬਾਰਾਂ ਕਿਲੋ ਤੇ ਰੇਟ ਬਿਲਕੁਲ ਜਾਇਜ਼ ਆ।
ਸੂਏ ਅੱਜ ਇਹ ਵੀ ਚੌਥੇ ਪੰਜਵੇਂ ਦਿਨ ਦੀ
ਆ ਜਾਓ, ਲੁੱਟ ਲਓ ਮੇਲਾ ਸਰਪੰਚ ਫਾਰਮ ਤੇ। ਸਿੰਗਲ ਹੱਡੀ ਵਾਲੀ ਆ ਗਈ ਇਹ ਵੀ, ਤੇ ਬੰਦੇ ਮੇਰਾ ਵੀਰ।
ਕਿੰਨੇ ਦੀ ਦੇ ਦੇਣੀ ਸਰਪੰਚ ਜੀ?
ਚਾਰ ਦੰਦ, ਸਿੰਗ ਕੁਆਲਿਟੀ ਵਿਖਾ ਦੇ, ਲੇਵੇ ਦੇ ਨਸਾਂ ਵਿਖਾ ਦੇ ਮੇਰਾ ਭਰਾ ਕਿੰਨੀਆਂ ਗਿਆ ਦੋਵੇਂ ਪਾਸੇ।
ਲਓ ਜੀ, ਬਿਜਲੀ ਘਰ ਹੀ।
ਧਾਰ ਇੰਨੀ ਗਾ ਪੋਕੀ ਆ ਵੀ ਭਾਵੇਂ ਕੋਈ ਛੋਟਾ ਜਿਹਾ ਬੱਚਾ ਧਾਰ ਕੱਢ ਲੇ, ਭਲਾ ਮਾੜੀ ਮੜੀਆਂ ਜ਼ਰੂਰ ਝੋਟੀ ਹੋ ਸਕਦੀਆਂ।
ਹਾਂਜੀ ਹਾਂਜੀ।
ਜੈਡ ਬਲੈਕ ਵਾਲੀ ਸੂਈ, ਇਹ ਵੀ ਚੌਥੇ ਪੰਜਵੇਂ ਦਿਨ ਦੀ, ਚੌਦਾਂ ਕਿਲੋ ਦੀ ਝੋਟੀ ਔੜ ਤੇ ਦਵਾਂਗੇ।
ਲਓ ਜੀ, ਤੇ ਬੱਚੇ ਬਿਲਕੁਲ ਤਾਜ਼ੇ।
ਰਿੰਗ ਸਿੰਘ ਵੇਲਾ ਕੱਢੀਆਂ ਝੋਟੀਆਂ ਆਪ ਵੀ ਬੱਚੀਆਂ ਵਾ,
ਲਓ ਜੀ, ਸੋਹਣੀਆਂ ਸੁਨੱਖੀਆਂ, ਪਹਿਲਾਂ ਦੂਜਣਾ।
ਤੇ ਇਹ ਨਹੀਂ ਹੈਗੀਆਂ ਵੀ ਛੋੜੀਆਂ ਛੋੜੀਆਂ ਵੇ ਬੇਰਕ ਜਿੱਡੀਆਂ ਵਾ, ਵੱਡੇ ਕੱਦ ਵਾਲੀਆਂ, ਫੁੱਲ ਹਾਈਟ ਵਾਲੀਆਂ।
ਹਾਂਜੀ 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 ਹਾਂਜੀ। ਤੇ ਰੇਟ ਇਹਦਾ
ਇਹ ਝੋਟੀ ਦਾ ਮੁੱਲ ਇੱਕ ਪਝੱਤਰ, ਇੱਕ ਸੱਤਰ ਦੀ ਝੋਟੀ ਦੇ ਦਿਆਂਗੇ, ਜੱਸ ਜੱਸ ਨੂੰ ਦੇ ਦਿਆਂਗੇ।
ਇੱਕ ਸੱਤਰ ਦੀ ਕੋ ਹੋ ਜੀ ਛੋਟ ਛਾੜ।
ਛੋਟ ਥੋੜੀ ਬਹੁਤੀ ਕਰਾਂਗੇ। ਝੋਟੀ ਦੇ ਆਰਡਰ ਆਰਡਰ ਵਿਖਾ ਦੇ ਇੱਕ ਦੀ ਧਾਰ ਵਰਗੀ, ਕੱਲਾ ਕੱਲਾ ਅੰਚਲ, ਰਿੰਗ ਸਿੰਘ, ਜੈਡ ਬਲੈਕ ਕਾਲੀ।
ਲਓ ਜੀ, ਬਿਲਕੁਲ ਜਾਇਜ਼ ਮੁੱਲ ਕੀਤਾ ਬਾਈ ਜੀ ਉਹਨਾਂ ਨੇ। ਤੇ ਅੱਗੇ ਆ ਗਈ ਤਿੰਨ ਨੰਬਰ ਤੇ। ਲਓ ਜੀ, ਵਾਹ।
ਤਿੰਨ ਨੰਬਰ ਵੀ ਆ ਗਈ, ਤਿੰਨ ਨੰਬਰ ਦੇ ਕਰਾ ਦੋ ਦਰਸ਼ਨ ਫਤਿਹ ਬਾਨਾ ਤੱਕ।
ਲਓ ਜੀ, ਤਿੰਨ ਨੰਬਰ ਤੇ ਆ ਗਈ ਪਿੱਠ ਪੁੜੇ ਦੀ ਤਿੰਨ ਫੁੱਟ ਚੌੜੀ ਤੇ ਨਾੜਾਂ ਨੂੜਾਂ ਬਹੁਤ ਆ।
ਪਹਿਲਾਂ ਦੱਸੋ ਨਾ, ਇੱਥੇ ਨਾ ਇੱਕ ਅੱਧੀ ਕਿਸੇ ਕੋ ਜੈਡ ਬਲੈਕ ਮਿਲ ਜੇ ਨਾ, ਉਹ ਕਹਿੰਦੇ ਨਵਾਬ ਦੀ ਜੀ, ਇਹ ਹੈਗੀ ਅਰਜਨ ਕੁੰਗੜ ਦੀ ਜੀ, ਇਹ ਆ ਗਈ ਜੀ ਖਲੀ ਦੀ।
ਹਾਂਜੀ ਹਾਂਜੀ ਹਾਂਜੀ,
ਉਹ ਮੇਰੇ ਕੋਲ ਸਾਰੀਆਂ ਇੱਥੇ ਜੈਡ ਬਲੈਕ ਵੱਜੀਆਂ ਕਾਲੀਆਂ, ਪਰ ਸਾਨੂੰ ਕਿਸੇ ਟੀਕੇ ਦਾ ਨਹੀਂ ਪਤਾ।
ਸਹੀ ਗੱਲ ਹੈ। ਲੈ ਮੰਨਣ ਵਾਲੀ, ਸਹੀ ਗੱਲ ਹੈ।
ਅਸੀਂ ਕਿਹੜੀਆਂ ਮਈਆਂ ਸਵਾਈਆਂ ਉੱਥੇ ਆਈਆਂ ਪਿਛਲੇ ਘਰਾਂ ਦੇ ਵਿੱਚੋਂ ਆ।
ਬਾਕੀ ਸੋਹਣੀ ਸੁਨੱਖੀ ਝੋਟੀ ਬਹੁਤ ਆ।
ਇਹ ਵੀ ਜੈਡ ਬਲੈਕ ਪਹਿਲਾਂ ਕਾਲੀ ਦੱਸੋ, ਕਿਉਂਕਿ ਜੈਡ ਬਲੈਕ ਦਾ ਬੜਾ ਟ੍ਰੈਂਡ ਚੱਲਣ ਡਿਆ ਨਾ, ਤੇ ਜੈਡ ਬਲੈਕ ਪਹਿਲਾਂ ਮਈਆਂ ਸਾਰੀਆਂ ਜੈਡ ਬਲੈਕ ਤੇ ਜੈਡ ਬਲੈਕ ਹੀ ਖਲਾ ਵੇਖੋ, ਜੈਡ ਬਲੈਕ ਕਾਲੀ ਝੋਟੀ ਆ।
ਹਾਂਜੀ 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 ਹਾਂਜੀ।
ਸੂਈ ਦੀ ਗੱਲ ਕਰ ਲਓ, ਅੱਜ ਤੀਜੇ ਚੌਥੇ ਡੰਗ ਦੀ ਆ, ਨਾੜੂ ਦੇ ਬੱਚਾ, ਨਾੜੂ ਵੀ ਨਾਲ ਵਿਖਾ ਦੇਣਾ ਜੀ।
ਲਓ ਜੀ, ਪਿੰਡੇ ਦੇ ਵਿੱਚ ਨਾੜਾਂ ਨੂੜਾਂ ਵੇਖ ਸਕਦਾ ਕੋਈ, ਚੈੱਕ ਕਰ ਸਕਦਾ ਵਾ ਬਿਲਕੁਲ ਤਸੱਲੀ ਨਾਲ। ਸੋਹਣੀ ਸੁਨੱਖੀ ਜਿਹਨੂੰ ਕਹਿੰਦੇ ਆ।
ਇੱਧਰ ਆਓ ਪਹਿਲਾਂ ਕੈਮਰੇ ਮਾਰੋ, ਇਹਨਾਂ ਕੋਲ ਬੱਚੇ ਉੱਦਾਂ ਹੀ ਕਹੀ ਜਾਂਦੇ ਸਰਪੰਚ ਹੁਣੀ ਨਾੜੂਆਂ ਦੇ, ਸਾਰਿਆਂ ਬੱਚਿਆਂ ਦੇ ਥੱਲੇ ਨਾੜੂ ਲੱਗੇ ਆਵੇ, ਇਹਦੇ ਵੀ ਥੱਲੇ ਨਾੜੂ ਲੱਗਾ, ਉਹ ਬੱਚਿਆਂ ਨਾਲ ਟੁੱਟ ਜਾਂਦੇ ਆ ਨਾੜੂ ਵਾਲੇ ਬੱਚੇ, ਨਾੜੂ ਵਾਲੇ ਬੱਚੇ ਤੇ ਇਹ ਵੀ ਹਾਂ।
ਹਾਂਜੀ, ਮੈਂ ਨਾ ਨਾੜੂ ਵਾਲੇ ਬੱਚੇ ਆ, ਬਾਕੀ ਤਾਜ਼ੇ ਆ, ਚਲੋ ਕੋਈ ਗੱਲ ਨਹੀਂ। ਬਾਕੀ ਬੱਚੇ ਤੁਹਾਨੂੰ ਲਾੜ ਤੇ ਦਿਖਾ ਦਿੰਦੇ ਸਾਰੇ। ਤੇ ਇਹ ਆ ਵੀ ਇੰਨੇ ਬੱਚਿਆਂ ਦੇ ਵਿੱਚ ਨਹੀਂ ਪਤਾ ਲੱਗਦਾ, ਖੋਲ ਕੇ ਤੋਰਦੇ।
ਪੁੱਤ ਖੋਲ ਝੋਟੀ ਦਰਸ਼ਨ ਕਰਾ।
ਤੇ ਦੁੱਧ ਕਿੰਨਾ ਸਰਪੰਚ ਇਸ ਮੌਕੇ ਤੇ?
ਬੌਲਾ ਥੱਲੇ ਇਹਦੇ ਬਾਰਾਂ ਕਿਲੋ, ਬਾਰਾਂ ਕਿਲੋ ਜਿੰਨਾ ਹੈਗਾ ਉਹਨਾਂ ਕਵਾਂਗੇ।
ਬਾਰਾਂ ਕਿਲੋ, ਬਿਲਕੁਲ ਬਾਰਾਂ ਕਿਲੋ ਤਿਆਰ ਬੋਲੇ ਦੇ। ਹਾਂਜੀ।
ਇਹ ਝੋਟੀ ਸੋਲਾਂ ਕਿਲੋ ਲਈ ਆਊਟ ਦੇ ਦੇਵਾਂਗੇ। ਰੰਗ ਰੂਪ ਵਿਖਾ ਦੇ, ਸਿੰਗ ਵਿਖਾ ਦੇ।
ਲਓ ਜੀ, ਤੋਰ ਜੀ, ਤੁਰਨੀ ਵੇਖੋ ਝੋਟੀ ਦੀ, ਭਲਵਾਨਾਂ ਵਾਂਗੂ ਵੇਰ ਵੇਰ ਤੁਰਦੀ ਆ। ਘਮਾਰੇ ਜੁਬਨਾ ਘਮਾਰੇ ਮੇਰਾ ਵੀਰ। ਬਾਕੀ ਸੋਹਣੀ ਸੁਨੱਖੀ ਬਹੁਤ ਹੈ ਝੋਟੀ। ਤੇ ਜੇ ਗੱਲ ਕਰ ਲਈਏ ਸਿੰਗ ਰਿੰਗ ਦੀ, ਚੈਂਪੀਅਨ ਝੋਟੀ ਹੈਗੀ। ਬਾਕੀ ਇਹ ਵੀ ਤੁਹਾਨੂੰ ਬਾਰ-ਬਾਰ ਗੱਲਾਂ ਨਾ ਕਹੀਏ ਤੇ ਨਾ ਕਵਾਈਏ, ਅਸੀਂ ਬਾਰ-ਬਾਰ ਇਹੋ ਗੱਲ ਕਰਦੇ ਆ ਵੀ ਆਪਣੀ ਤਸੱਲੀ ਕਰੋ। ਤੇ ਬਾਕੀ ਇਹ ਵੀ ਸੋਹਣੀ ਸੁਨੱਖੀ ਝੋਟੀ ਜਿਹਨੂੰ ਕਹਿੰਦੇ, ਬਿਲਕੁਲ ਐ ਟੌਪ ਕਲਾਸ। ਤੇ ਬਾਰਾਂ ਤੇਰਾਂ ਕਿਲੋ ਜਿਹੜਾ ਬੌਲਾ।
ਬੱਚਾ ਤਾਂ ਨਾੜੂ ਦੇ ਵਿਖਾਤਾ ਵੀ ਜੀ, ਪਹਿਲਾਂ ਵਿਖਾ ਲਓ ਇਹਦਾ ਸਿੰਗ ਕੁਆਲਿਟੀ ਝੋਟੀ ਦੀ, ਫੇਰ ਇਹਦੀ ਬਣਤਰ ਵਿਖਾ ਲਓ, ਫੇਰ ਇਹਦਾ ਥਣ ਲੇਵਾ ਵਿਖਾ ਲਓ ਥੱਲੇ।
ਹਾਂਜੀ, ਮੈਂ ਨਾ ਇਹ ਇੱਕ ਇੱਕ ਬਿਲਕੁਲ ਪਤਲੀ, ਜਿਹਨੂੰ ਪਤਲੀ ਇੱਕ ਵਾਲੀ ਕਹਿੰਦੇ ਆ।
ਮੈਂ ਨਾ ਪਹਿਲੀ ਗੱਲ ਆਪਾਂ ਲੈਣੀ ਆ ਨਸਲ, ਬਰੀਡ, ਕੁਆਲਿਟੀ ਤੇ ਫਿਰ ਦੁੱਧ ਤੇ ਆਉਣਾ ਕੰਮ।
ਹਾਂਜੀ, ਬਰੀਡ ਵਾਲੀ। ਹਾਂਜੀ ਹਾਂਜੀ ਹਾਂਜੀ
ਐ ਨੀ ਵੀ ਇੱਦਾਂ ਗਏ ਆ ਚੱਕ ਕੇ ਲੈ ਆਏ,
ਹਾਂਜੀ ਹਾਂਜੀ। ਤੇ ਕਿੰਨੇ ਦੀ ਦੇ ਦੇਣੀ ਇਹ?
ਕੰਮ ਕਰਨਾ ਤੇ ਕਰਨਾ ਬਰੀਡ ਤੇ। ਪਹਿਲਾਂ ਇਹ ਝੋਟੀ ਆਰਡਰ ਤੇ ਲੇਵੇ ਦੇ ਬਣਤਰ ਵਿਖਾ ਲਓ ਝੋਟੀ ਦੀ, ਬੌਲੇ ਜਿਹਾ ਜੇ ਇਹਦੀ ਆ ਆਹ ਚੀਜ਼ਾਂ ਵਿਖਾ ਲਓ, ਪਿੱਠ ਪੁੜਾ ਕਿੰਨੀਆਂ ਕਿੰਨੀਆਂ ਚੌੜੀਆਂ ਚੌੜੀਆਂ ਵੇਖੋ ਝੋਟੀਆਂ।
ਮੈਂ ਨਾ ਵਿਖਾ ਦੀਆਂ, ਤਿੰਨ ਫੁੱਟ ਚੌੜੀ, ਚੌੜੀ ਜਾੜੀ ਬਹੁਤ ਆ।
ਅਰੇ ਬੌਲੇ ਜਿਹਾ ਝੋਟੀ ਜਦੋਂ ਬੌਲੇ ਬਾਹਰ ਨਿਕਲੂਗੀ ਤੇ ਕੁਝ ਹੋਰ ਹੀ ਗੱਲਾਂ ਕਰਾਊਗੀ, ਮਤਲਬ ਜਦੋਂ ਦੁੱਧ ਤੇ ਝੋਟੀ ਚੜੂਗੀ ਫੁੱਲ।
ਹਾਂਜੀ ਹਾਂਜੀ ਹਾਂਜੀ, ਫਿਰ ਤੁਰਨਾ ਵੀ ਔਖਾ ਹੋ ਜਾਊਗਾ।
ਐਂ ਦੀ ਵੀ ਅੱਗੋਂ ਦੀ ਲੇਵਾ ਮਾਰੋ, ਮੂਹਰੇ ਵੀ ਲੇਵੇ ਕਿੰਨੇ ਕਿੰਨੇ ਲੱਗੇ ਆ।
ਲਓ ਜੀ, ਮੈਂ ਨਾ ਬਰਾਬਰ ਗੱਲ।
ਇਹ ਨਹੀਂ ਹੈਗਾ ਵੀ ਅਗਲੇ ਪਾਸੇ ਧਿਰਾਂ ਹੀ ਹੰਨੀ ਆ।
ਕਿੰਨੇ ਦੀ ਦੇ ਦੇਣੀ ਸਮਝੀ?
ਇਹ ਝੋਟੀ ਦਾ ਮੁੱਲ ਵੀ ਇੱਕ ਪਝੱਤਰ ਤੇ ਇੱਕ ਸੱਤਰ ਦੀ ਜਾਂਦੀ ਹੈ, ਇੱਕ ਸੱਤਰ ਛੋੜ
ਹਾਂਜੀ, ਇੱਕ ਸੱਤਰ ਦੀ, ਪੰਜ ਹਜ਼ਾਰ ਛੋੜ ਦੀ। ਲਓ ਜੀ, ਪੰਜ ਹਜ਼ਾਰ ਛੋੜ ਆ ਗਈ, ਪਰ ਇਹ ਆ ਵੀ ਮਾਨਤਾਨ ਫੁੱਲ ਹੋ ਗਿਆ ਤੁਹਾਡਾ। ਤੇ ਹੁਣ ਕੋਈ ਛੋੜ ਵਾਲਾ ਹੀ ਫੋਨ ਕਰੇ ਮੇਰਾ ਵੀਰ। ਇਹ ਵੀ ਸੋਹਣੀ ਸੁਨੱਖੀ ਝੋਟੀ ਬਹੁਤ ਆ,
ਸਤਾਰਾਂ ਸੋਲਾਂ ਸਤਾਰਾਂ ਕਿਲੋ ਦੀ ਔੜ ਤੇ ਝੋਟੀ ਦਵਾਂਗੇ, ਜਿਹਨੂੰ ਮਰਜ਼ੀ ਮੰਨ ਕੇ ਲਵੇ, ਕੋਈ ਘੱਟ ਨਾ ਲਵੇ।
ਸੋਲਾਂ ਸਤਾਰਾਂ ਕਿਲੋ ਮੰਨ ਕੇ ਕੋਈ ਲੈ ਲੇ।
ਜੇ ਕਿਤੇ ਤੇਰਾਂ ਚੌਦਾਂ ਕਿਲੋ ਮੰਨ ਕੇ ਲੈਣੀ ਨਾ, ਫੇਰ ਸਾਡੀ ਝੋਟੀ ਬੇਸ਼ੱਕ ਨਾ ਲਿਓ।
ਹਾਂਜੀ, ਇੱਕ ਪਝੱਤਰ ਮੁੱਲ ਆ ਤੇ ਸੱਤਰ ਦੀ ਦੇ ਦਿਆਂਗੇ, ਇੱਕ ਹਜ਼ਾਰ ਰੁਪਇਆ ਛੋੜ ਹੋ ਜੂਗੀ ਸਾਡੇ ਵੱਲੋਂ। ਤੇ ਅੱਗੇ ਆ ਗਈ ਲਓ ਜੀ ਚੌਥੇ ਨੰਬਰ ਤੇ।
ਇਹ ਆ ਗਈ ਜੀ ਨੀਲੀ ਰਾਵੀ ਜੇ,
ਹਾਂਜੀ,
ਗਰੈਂਡਰ ਲਾ ਲਓ ਜਿੱਦਾਂ ਮਰਜ਼ੀ, ਚਵਾਂ ਪੈਰਾਂ ਦੇ ਨਿਸ਼ਾਨ ਹੈਗੇ ਜਾਂ ਉਹ ਵੇਖੋ ਪਿੱਛੇ ਵੀ, ਉਹ ਅਗਲੇ ਪੈਰਾਂ ਦੇ ਨਿਸ਼ਾਨ ਹੈਗੇ, ਮਤਲਬ ਪੈ ਟਿੱਕੇ ਲੱਗੇ ਬੜੇ ਬੜੇ, ਉਹ ਵਿਖਾਓ, ਉਹ ਵੇਖੋ ਅਗਲੇ ਪੈਰਾਂ ਦੇ ਵੀ ਹੈਗੇ ਜੇ, ਪਿਛਲਿਆਂ 'ਚ ਵੀ ਹੈਗਾ, ਉਧਰ ਵੀ ਹੈਗਾ ਜੀ।
ਮਾੜੇ ਮਾੜੇ ਟਿੱਕੇ ਲੱਗੇ ਨੇ। ਹਾਂਜੀ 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 ਹਾਂਜੀ
ਅੱਖਾਂ ਬਿੱਲੀਆਂ ਜੇ, ਨੀਲੀ ਗਿਣੋ ਨਾ ਗਿਣੋ ਤੁਸੀਂ ਆਪੇ ਜੱਜ ਕਰ ਲਿਓ।
ਹਾਂਜੀ ਹਾਂਜੀ ਹਾਂਜੀ, ਅੱਖਾਂ ਬਿੱਲੀਆਂ।
ਅੱਖਾਂ ਬਿੱਲੀਆਂ ਜੇ, ਮੱਥੇ 'ਚ ਨਿਸ਼ਾਨ ਹੈਗਾ ਜੇ, ਨਿਸ਼ਾਨ ਸਾਰੇ ਥਾਂ ਹੈਗੇ ਪਰ ਹੈ ਥੋੜੇ ਥੋੜੇ।
ਹਾਂਜੀ, ਥੋੜੇ ਥੋੜੇ, ਮਤਲਬ ਤਾਜੀ ਸੂਈ ਆ।
ਸੂਈ ਤਾਜੀ ਜੇ,
ਤੇ ਦੁੱਧ ਕਿੰਨਾ ਸਰਪੰਚ ਇਸ ਵੇਲੇ?
ਪੰਦਰਾਂ ਕਿਲੋ ਡੱਬੇ ਮਾਰਵਾ ਅੱਜ ਹਾਜ਼ਰ ਆ, ਦਿਖਾਵਾ ਅਠਾਰਾਂ ਕਿਲੋ ਵਾਲਾ।
ਪੰਦਰਾਂ ਕਿਲੋ। ਲਓ ਜੀ, ਦਿਖਾਵਾ ਅਠਾਰਾਂ ਕਿਲੋ ਵਾਲਾ ਆ।
ਖੋਲ ਜੋਦਾ
ਖੋਲੀ ਪੁੱਤ ਮੂਸਾ ਜੀ, ਖੋਲੋ। ਤੇ ਦਿਖਾਵਾ ਜਿਹੜਾ ਅਠਾਰਾਂ ਕਿਲੋ ਵਾਲਾ ਵਾ ਤੇ ਪੰਦਰਾਂ ਕਿਲੋ ਜਿਹੜਾ ਬਿਲਕੁਲ ਮੌਕੇ ਤੇ ਹਾਜ਼ਰ ਆ। ਲੀਲੀ ਦਾ ਵੀ ਤੇ ਅੱਖਰ ਪੂਰੇ ਆ, ਮਤਲਬ ਨਿਸ਼ਾਨ ਵੀ ਹੈਗੇ ਆ।
ਇਹ ਦੋ ਡੰਗ ਚੋਣ ਲਈ ਨਿਸ਼ਾਨੀਆਂ ਹਰ ਥਾਂ ਹੈਗੀਆਂ, ਚਵਾਂ ਪੈਰਾਂ ਦੇ ਹੈਗੀਆਂ ਨੇ।
ਹਾਂਜੀ, ਭਾਵੇਂ ਦੋ ਡੰਗ ਚੋਲੇ, ਚਾਰ ਡੰਗ, ਤਸੱਲੀ ਕਰੇ ਕੋਈ। ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ। ਥਾਣ ਜਿਹੜਾ ਹੈਗਾ ਮੁੱਠੀ ਵਾਲਾ ਥਾਣ ਆ ਗਿਆ।
ਲੇਵਾ ਵਿਖਾ ਦੇ ਕੱਟੀ ਨੂੰ।
ਕਿਉਂ ਕਿਉਂ ਮੂਸਾ ਜੀ?
ਹਾਂਜੀ,
ਬਸ ਸੋਹਣੀ ਸੁਨੱਖੀ ਬਹੁਤ ਆ, ਹਾਈਟ ਲੈਂਥ ਤੇ ਬਾਕੀ ਬਾਕੀ ਇਹ ਵੀ ਮਾਨਤਾ ਨਹੀਂ ਹੋਣੇ ਆ, ਮਾਨਤਾ ਨਹੀਂ ਹੋਣੇ ਹੁਣ ਬਸ ਅੱਜ ਮਾਨਤਾ ਨਹੀਂ ਹੋਣੇ ਆ ਮੇਰਾ ਵੀ ਤਾਂ ਇੱਥੇ ਬੰਦ ਹੋਣਾ।
ਹਾਂਜੀ, ਝੋਟੀ ਦੀ ਪੇੜ ਪੁੱਠਾ ਵਿਖਾ ਲਓ
ਹਾਂਜੀ
ਹੈ, ਜਿਹੜੀ ਵਿੱਚ ਹਾਈਟ ਜ਼ਰੂਰ ਦੱਸਾਂਗੇ ਇਹਦੀ ਵਿਚਲੇ ਮੇਲ ਦੀ, ਜਿਹੜੀ ਵੱਡੀ ਹੋਊਗੀ ਉਹਨੂੰ ਵੱਡੀ ਕਵਾਂਗੇ,
ਹਾਂ, ਜ਼ਿਆਦਾ ਵੀ ਨਹੀਂ ਮਤਲਬ ਵਿਚਲੇ ਮਿਲਦੀ।
ਜਾਲੀ ਨਾ ਵੱਡੀ ਨਾ ਛੋਟੀ।
ਹਾਂ, ਜੇ ਜਿਹਨੂੰ ਅਸੀਂ ਫੁੱਲ ਸਾਈਜ਼ ਕਹਿੰਦੇ ਉਹ ਚੀਜ਼ ਨਹੀਂ ਹੈਗੀ, ਮਤਲਬ ਨਾਰਮਲ ਜੀ, ਮਤਲਬ ਨਾ ਛੋਟੀ ਹੈ ਤੇ ਨਾ ਵੱਡੀ ਆ, ਉਨੀ ਇੱਕ ਹੀ ਦਾ।
ਹਾਂਜੀ, ਉਹਨਾਂ ਨੂੰ ਨੀਕੀ ਦਾ ਫਰਕ ਹੁੰਦਾ।
ਹਾਂਜੀ ਹਾਂਜੀ ਹਾਂਜੀ। ਤੇ ਸਰਪੰਚ ਜੀ ਹੁਣ ਜਿਹੜਾ ਦੁੱਧ
ਆਓ ਕੋ ਲਾਗੇ ਖੜ ਕੇ ਦੱਸਦੇ ਜੀ, ਆਖੋ ਏਡੀ ਛੋਟੀ ਛੋਟੀ ਵੀ ਨਹੀਂ ਆ, ਚੰਗੀ ਝੋਟੀ ਆ, ਨਸਾਂ ਨਸਾਂ ਬੜੀਆਂ ਚਾਰ ਸਵੇਰੇ ਵੀ ਜੀ।
ਛੋਟੀ ਵੀ ਨਹੀਂ ਹੈਗੀ। ਹਾਂਜੀ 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 ਹਾਂਜੀ।
ਲੇਵਾ ਵਿਖਾ ਦਿਓ, ਸੂਈ ਇਹ ਵੀ ਤਾਜੀ ਆ ਬਿਲਕੁਲ, ਤੇ ਚੋਣ ਚੋਣ ਬੜਾ ਭੈੜਾ ਲੱਗਾ ਕੱਟੀ ਨੂੰ, ਜਿੰਨੀ ਹੈਗੀ ਨਾ ਮਤਲਬ ਸੁਪਰ ਸਟਾਰ ਹੀ ਆ।
ਲਓ ਜੀ। ਹਾਂਜੀ, ਸੁਪਰ ਸਟਾਰ।
ਲੇਵਾ ਲੇਵਾ ਵੇਖੋ ਕਰਮ ਵਾਲੀ ਨੂੰ ਕਿੰਨਾ ਹੀ ਲੱਗਾ,
ਲਓ ਜੀ, ਸੁਪਰ ਸਟਾਰ ਭਲਾ ਕਿਹਨੂੰ ਕਹਿੰਦੇ ਆ? ਜਿੱਦਾਂ ਮਤਲਬ ਕੁਆਲਿਟੀ ਦੇ ਵਿੱਚ ਨਹੀਂ ਚੀਜ਼ਾਂ ਆ ਜਾਂਦੀਆਂ, ਜਿੱਦਾਂ ਵੇਖੋ ਲੇਵਾ ਦੇਖੋ, ਚੈੱਕ ਕਰੇ ਕੋਈ।
ਕੁਆਲਿਟੀ ਦਾ ਵੇਖੋ, ਚੈੱਕ ਕਰੇ।
ਤੇ ਜਿਹੜਾ ਪੰਜ ਵਜਣੇ ਸ਼ਾਮਾਂ ਦੇ
ਲੇਵਾ ਨਹੀਂ ਘੱਟ ਲੈਣਾ ਆਪਾਂ, ਲੇਵੇ ਦੀਆਂ ਠੋਸ ਲੈਣੀਆਂ ਮਈਆਂ।
ਕਿੰਨੇ ਦੇ ਦੇਣੀ ਇਹ?
ਇੱਧਰ ਸਿੰਘ ਵੀ ਵਿਖਾ ਦਿਓ ਪਹਿਲਾਂ ਦਾ, ਸਿੰਘ ਪੂਰੇ ਸਿੰਘ, ਅੱਖਾਂ ਬਿੱਲੀ, ਨਿਸ਼ਾਨੀਆਂ ਸਾਰੇ ਥਾਂ ਹੈਗੀਆਂ ਹੈ, ਭਾਵੇਂ ਥੋੜੀਆਂ ਥੋੜੀਆਂ ਟਿੱਕੀਆਂ ਹੀ ਆ।
ਸਿੰਘ ਵਿਖਾਤੇ ਆ, ਬਿੱਲੀ ਅੱਖ ਤੇ ਲਓ ਜੀ। ਹਾਂਜੀ ਹਾਂਜੀ, ਕਿੰਨੇ ਦੀ ਦੇ ਦੇਣੀ ਹੈ?
ਇਹ ਝੋਟੀ ਦਾ ਜਾਇਜ਼ ਰੇਟ ਦੇਣਾ, ਮੁੱਲ ਝੋਟੀ ਦਾ ਡੇਢ ਲੱਖ ਰੁਪਈਆ, ਇੱਕ ਪੰਤਾਲੀ ਦੀ ਜਾਣ ਦੇ।
ਕਿੰਨੇ ਦੀ? ਹਾਂਜੀ,
ਪੰਦਰਾਂ ਕਿਲੋ ਅੱਜ ਡੱਬੇ ਮਾਰਨ ਤੋਂ ਲੈਣੇ, ਸਤਾਰਾਂ ਕਿਲੋ ਦੀ ਔੜ ਤੇ ਝੋਟੀ ਦੇ ਦਾਂਗੇ।
ਇੱਕ ਪੰਤਾਲੀ ਦੀ ਮੁੱਲ, ਡੇਢ, ਇੱਕ ਪੰਤਾਲੀ ਦੀ।
ਹਾਂਜੀ, ਆਈ ਇਹ ਵੀ ਹਰਿਆਣੇ ਦੇ ਪੰਜਾਬ ਦੀ, ਮੈਂ ਇਹਨੂੰ ਇਹਨੂੰ ਕੋਈ ਸਾਬਤ ਕਰਦੇ ਮੈਂ ਫ੍ਰੀ ਦੇ ਦਿਆਂਗਾ।
ਲਓ ਜੀ, ਇੱਕ ਪੰਤਾਲੀ।
ਹਾਂਜੀ, ਇਹ ਮੇਲਾ ਲੁੱਟਦੇ ਜੇ ਲੁੱਟਣਾ,
ਯਾਰ ਸਾਡਾ ਲੁੱਟ ਲੈ ਮੇਲਾ, ਕੋਈ ਹਜ਼ਾਰ ਦੋ ਹਜ਼ਾਰ ਹੋਰ ਛੋਟ ਹੋ ਜਾਊਗੀ,
ਤੇ ਜੇ ਇਹਨੂੰ ਕੋਈ ਸਾਬਤ ਕਰਦੇ ਪੰਜਾਬ ਦੀ ਤਾਂ ਵੀ ਫ੍ਰੀ ਦੇ ਦੇਣਾ।
ਤਾਂ ਵੀ ਫ੍ਰੀ ਦੇ ਦਿਆਂਗੇ। ਅੱਗੇ ਆ ਗਈ, ਇਹਨੂੰ ਬੰਨ੍ਹੋ ਜੋਬਨ ਜੀ। ਲਓ ਜੀ, ਅੱਗੇ ਫੇਰ ਆ ਗਈ ਵੱਡੀ ਝੋਟੀ ਚੈਂਪੀਅਨ।
ਇਹਨੂੰ ਜਿਹਨੂੰ ਕਹਿੰਦੇ ਨਾ ਦਾ ਐਂਡ ਕੱਦ, ਓਡਾ ਕੱਦ ਜੇ, ਮੂੰਹ ਇਹ ਛੇਕਰੇ ਦੰਦ ਕੱਢਣ ਲੱਗੀ ਆ, ਰਿੰਗ ਸਿੰਗ ਵਿਖਾ ਦਿਓ ਉਹਦਾ ਕੀ ਕੁਆਲਿਟੀ ਆ,
ਹਾਂਜੀ, ਕੱਦ ਫੁੱਲ ਫੁੱਲ ਸਾਈਜ਼। ਹਾਂਜੀ, ਲਓ ਜੀ, ਰਿੰਗ ਸਿੰਗ ਦੀ ਗੱਲ ਕਰ ਲਏ ਕੋਈ, ਚੈਂਪੀਅਨ ਸਿੰਗ ਲੱਗਾ ਵਾ ਤੇ ਜੈਡ ਬਲੈਕ ਝੋਟੀ ਆ, ਤੇ ਬਾਕੀ ਵੱਡੀ ਫੁੱਲ ਆ, ਨਾੜਾ ਨੂੜਾ ਆਰਡਰ ਤੇ ਬਹੁਤ ਆ, ਤੇ ਬਾਕੀ ਇਹ ਵੀ ਚੋਣ ਜਾਣ ਮੋਗੇ ਵਾਂਗੂ ਲੱਗੀ ਆ।
ਤੇ ਵੱਡੀ ਫੁੱਲ ਸਮਰਸੀ ਵਾਲੀ ਹੈ ਜੀ।
ਸਮਰਸੀਅਲ। ਦੁੱਧ ਕਿੰਨਾ ਸਮਝੀ ਇਸ ਲਈ?
ਦੁੱਧ ਤੁਸੀਂ ਇਹਦੇ ਥੱਲੇ ਕਹਿਣ ਨੂੰ ਜਦ ਖਾਵੇ ਵਾਲਾ ਉਹ ਪੰਦਰਾਂ ਸੋਲਾਂ ਕਿਲੋ ਲਾ ਲਓ, ਚੌਦਾਂ ਕਿਲੋ ਚੋਣ ਵਾਲਾ, ਚੋਣ ਵਾਲਾ ਜਿਹੜਾ,
ਹਾਂਜੀ, ਚੋਣ ਵਾਲਾ। ਲਓ ਜੀ, ਤੇਰਾਂ ਕਿਲੋ ਜਿਹੜਾ ਹਾਜ਼ਰ ਆ।
ਹਾਂ ਤੇਰਾਂ ਕਿਲੋ ਕਹਿ ਲਓ ਤੁਸੀਂ ਕਰ ਲਗੇ ਲਓ।
ਲਓ ਜੀ, ਬਾਕੀ ਇਹ ਵੀ ਬਰੀਕੀਆਂ ਬਰੂਕੀਆਂ ਚੈੱਕ ਕਰੇ ਕੋਈ, ਵੇਖੋ ਜੀ, ਇਹ ਕੋਈ ਕੱਪੜ ਕਰੋ।
ਪਤਾ ਸਾਡਾ ਕੀ ਮਤਲਬ ਹੁੰਦਾ, ਅਸੀਂ ਕਿਉਂ ਦੁੱਧ ਘੱਟ ਦੱਸਦੇ, ਕਿਲੋ ਖੰਡ ਵੈਸੇ ਹੀ ਘੱਟ ਦੱਸਦੇ ਹਾਂ ਵੀ ਯਾਰ ਜੇ ਕੋਈ ਆਵੇ ਨਾ, ਜੇ ਵੱਧ ਨਾ ਪੂਰਾ ਨਾ ਨਿਕਲੇ, ਵੱਧ ਨਾ ਨਿਕਲੇ, ਵਿਚਰੇ ਮਿਲਦਾ।
ਹਾਂਜੀ,
ਜੇ ਪੰਦਰਾਂ ਗਿਆ ਉਹਦਾ ਅਗਲੇ ਨੂੰ ਚੌਦਾਂ ਦੇ ਕੁਛ ਨਾ ਮਿਲੇ, ਕਿਲੋ ਖੰਡ ਦਾ ਹੇਰਾ ਫੇਰੀ ਕਰ ਲੈਂਦੀ।
ਮੈਂ ਨਾ ਤੇਰਾਂ ਵੀ ਮਿਲ ਜਾਣਾ ਅਗਲੇ ਨੂੰ, ਅਗਲਾ ਖੁਸ਼ ਹੋ ਜਾਂਦਾ, ਤੇ ਜੇ ਪੰਦਰਾਂ ਕਹਿ ਕੇ ਦਸ ਨਿਕਲੇ ਫਿਰ ਨਹੀਂ।
ਦਿਖਾਵਾ ਨਾ ਨਾ ਦਿਖਾਵਾ ਦਾ ਜਿਹੜਾ ਪੰਦਰਾਂ ਪਲੱਸ ਵਾਲਾ, ਜੇ ਦਿਖਾਵੇ ਦੀ ਗੱਲ ਨਹੀਂ, ਦਿਖਾਵਾ ਕਹਿੰਦੇ ਤਾਂ ਬਾਲਟੀ ਦੁੱਧ ਪੈਂਦਾ।
ਖੋਲੋ ਭਾਜੀ। ਹਾਂਜੀ,
ਹੁਣ ਸੱਤ ਕਿਲੋ ਵਾਲੀ ਬਾਲਟੀ ਚੋਣ ਡਿਆ ਬੰਦਾ, ਉਹਨੇ ਝਿੱਗ ਸਣੇ ਉੱਤੋਂ ਦੀ ਰੋੜ ਦੇਣੀ ਆ, ਪਰ ਦੁੱਧ ਥੱਲੇ ਦੇ ਪੰਜ ਕਿਲੋ ਹੁੰਦਾ।
ਪੰਜ ਕਿੱਲੇ।
ਠੀਕ ਹੈ ਨੀ ਗੱਲ?
ਲਓ ਜੀ, ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਵੀਡੀਓ ਦੇ ਵਿੱਚ ਜਿਹੜੀਆਂ ਦੱਸਦੇ ਆ, ਇਹ ਕੋਈ ਕੋਈ ਦੱਸਦਾ ਵਾ, ਤੇ ਫੁੱਲ ਸਾਈਜ਼ ਆ ਗਈ ਜਿਹਨੂੰ ਕਹਿੰਦੇ ਆ।
ਵੱਡੀ ਐਂਡ
ਤੇ ਬਾਕੀ ਜੇ ਗੱਲ ਕਰੀਏ ਪਿੱਠ ਪੁੜੇ ਦੀ, ਪਿੱਠ ਪੁੜਾ ਤਿੰਨ ਫੁੱਟ ਚੌੜੀ ਤੇ ਹਾਈਟ ਲੈਂਥ ਬਹੁਤ ਹੀ ਚੰਗੀ ਜਿਹਨੂੰ ਕਹਿੰਦੇ। ਬਾਕੀ ਇਹ ਚੀਜ਼ਾਂ ਜਿਹੜੀਆਂ ਬਾਰ-ਬਾਰ ਕਹਿਣ ਵਾਲੀ ਗੱਲ ਇਹ ਆ ਵੀ ਸੋਹਣੀ ਸੁਨੱਖੀ ਬਹੁਤ ਆ, ਤੇ ਤਸੱਲੀ ਕਰੇ ਕੋਈ ਆਣ ਕੇ। ਆਪਾਂ ਤੇ ਇਹੋ ਬਾਰ-ਬਾਰ ਆਨੇ ਆ ਵੀ ਕੋਈ ਤਸੱਲੀ ਕਰੇ, ਲਾਮਾ ਦੇਣ ਨਾਲੋਂ ਆਪਣਾ ਦੋ ਡੰਗ ਬੰਦਾ ਇੱਥੇ ਪਹੁੰਚੇ। ਤੇ ਬੰਦ ਹੋ ਜਾਓ ਜੀ,
ਜਿਹੜੀ ਤੁਸੀਂ ਗੱਲ ਕਹਿਣੀ ਤੇ ਬੰਦ ਪਤਾ, ਜਿਹੜੀ ਤੁਸੀਂ ਗੱਲ ਕਹਿਣੀ ਅਸੀਂ ਆਪ ਕਵਾਂਗੇ।
ਆਪ ਕਵਾਂਗੇ। ਸਹੀ ਗੱਲ ਹੈ, ਸਹੀ ਗੱਲ ਹੈ।
ਠੀਕ ਹੈ ਨੀ ਗੱਲ? ਇੱਧਰ ਵਾਲੀ ਜੋੜੀ ਉੱਨੀ ਇੱਕੀ ਦਾ ਛੋਟੀ ਰੱਖੂਗੀ ਮਾੜੀ ਜੀ, ਕੋਈ ਇਹ ਸਾਈਡ ਨਹੀਂ ਹੋਊਗੀ, ਸਾਈਡ ਦੀ ਭੂਰ ਛੱਟੇ ਦੀ ਉਹ ਚੀਜ਼ ਦੀ ਸਾਡੀ ਗਰੰਟੀ ਹੋਊਗੀ।
ਹਾਂਜੀ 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 ਹਾਂਜੀ
ਉਹ ਤੁਹਾਡੇ ਸਾਹਮਣੇ ਵੀ ਹੈਗਾ। ਇੱਧਰ ਉੱਨੀ ਇੱਕੀ ਜਿਹੜੀ ਜੋੜੀ ਥੋੜੀ ਛੋਟੀ ਵਿਖਾਉਂਦੀ ਆ, ਪਰ ਦੁੱਧ ਜਿਹੜਾ ਬਰਾਬਰ ਉਹ ਓਕੇ ਰਿਪੋਰਟ, ਉਹ ਵੱਡੀ ਫੋਲਿਆ ਝੋਟੀ ਜਿੰਨੀ ਹੈ।
ਹਾਂਜੀ ਹਾਂਜੀ ਮਤਲਬ ਉੱਨੀ ਨਿੱਕੀ ਹੈਗੀ ਆ ਪਰ ਹਾਂਜੀ
ਇੱਥੋਂ ਦੀ ਵਿਖਾ ਲਓ, ਕੋਈ ਐ ਦੁਗਣੀ ਹੈਗੀ, ਕੱਲਾ ਕੱਲਾ ਇੰਚ, ਵੱਡੇ ਲੇਵੇ ਵੱਡੇ ਢਾਂਚੇ ਦੀ ਹੈ, ਕੋਈ ਉਹੋ ਜੀ ਮੈਂ ਨਹੀਂ ਹੈਗੀ ਜੀ, ਫੁੱਲਣ ਬੱਲਣ ਮੈਂ ਨਹੀਂ ਹੈਗੀ ਕੋਈ।
ਹਾਂਜੀ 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 ਹਾਂਜੀ। ਤੇ ਕਿੰਨੇ ਦੀ ਦੇ ਦੇਣੀ ਸਰਪੰਚ ਜੀ ਇਹਦੀ?
ਇਹਦਾ ਰੇਟ ਨਾ ਇੱਥੇ ਆਣ ਕੇ ਵਿਖਾ ਲਓ ਲੇਵਾ ਝੋਟੀ ਦਾ ਕੀ ਜੁਗਾੜ ਲੱਗਾ ਕੱਟੀ।
ਲਓ ਜੀ, ਜੁਗਾੜ ਤੇ ਬਹੁਤ ਹੀ ਵਧੀਆ ਜਿਹਨੂੰ ਲੱਗਾ ਵਾ, ਤੇ ਚਾਰ ਹਲੇ ਟਾਈਮ ਬੜਾ ਬਾਕੀ ਪਿੱਛੇ।
ਤੇ ਅਜੇ ਵੀਰ ਜੀ ਇੱਕ ਗੱਲ ਹੋਰ ਜੇ, ਇਹ ਇਹ ਨਾ ਕੋਈ ਛੋਟੀ ਜੀ ਸਮਝ ਗਿਆ ਜੀ,
ਹਾਂਜੀ ਭਾਜੀ। ਲਓ ਜੀ, ਫੁੱਲ ਸਾਈਜ਼, ਮੋਢੇ ਮੋਢੇ ਮੀਡੀਅਮ ਕਹਿ ਦਈਏ ਤੇ ਫੁੱਲ ਹੀ ਕਹਿਣੀ ਆ।
ਜਿਹੜੀ ਜਿਹਨੂੰ ਫੁੱਲ ਜੇ ਆਪਾਂ ਤੁਹਾਨੂੰ ਮੀਡੀਅਮ ਕਹੀ ਤਾਂ ਮੀਡੀਅਮ ਕਹਿ ਜੇ ਫੁੱਲ ਆ ਤੇ ਫੁੱਲ ਆ, ਫੁੱਲ ਹੀ
ਸਹੀ ਗੱਲ ਹੈ, ਸਹੀ ਗੱਲ। ਤੇ ਹੋਰ ਸਰਪੰਚ ਜੀ?
ਬਸ ਵਧੀਆ।
ਤੇ ਨਿਗਾਹ ਨਿਗਾਹ ਜਿਹਾ ਕਰਨਾ।
ਮੁੱਲ ਇਹਦਾ ਵੀ ਜਿਹੜਾ ਵਾ ਜ਼ਿਆਦਾ ਨਹੀਂ ਕੋਈ ਰੇਟ, ਛੋਟਾ ਜਿਹਾ ਰੇਟ ਕਰਕੇ ਦੇ ਦੇਣੀ ਆ।
ਹਾਂਜੀ
ਨਵਾਂ ਮਾਲ ਲਿਆਉਣ ਦੀ ਬਸ ਫਿਰ ਤਿਆਰੀ ਆ।
ਹਾਂਜੀ
ਤੁਹਾਨੂੰ ਕੋਸ਼ਿਸ਼ ਦੱਸੀ ਆ ਵੀ ਮਾਲ ਝੋਟੀਆਂ ਭਾਵੇਂ ਮਹੀਨੇ ਦੇ ਬਾਰਾਂ ਬਾਰਾਂ ਦੇ ਤਿੰਨ ਹੀ ਗੇੜੇ ਵੇਚਦੀ ਆ, ਛੱਤੀ ਮਈਆਂ ਵੇਚ ਦਈਏ, ਪਰ ਵੇ ਘੱਲਣੀਆਂ ਕਿਸੇ ਦੇ ਘਰਾਂ 'ਚ ਉਹ ਆ ਵੀ ਜਿਹੜੀਆਂ ਯਾਦ ਕਰਨ, ਦਸ ਦਸ ਸੂਏ ਚੋਣ ਬਰੀਡ।
ਹਾਂਜੀ ਸਰਪੰਚ ਜੀ। ਜਿਹੜੀਆਂ ਟੌਪ ਕਲਾਸ।
ਮਾੜੀਆਂ ਸਾਨੂੰ ਵੀ ਜੀ ਪੈ ਜਾਂਦੀਆਂ ਜੇ, ਅਸੀਂ ਨਹੀਂ ਬੜੇ ਜਾਂਦੇ ਵੀ ਚੰਗੇ ਆ, ਸਾਡੀਆਂ ਮਈਆਂ ਕਿਸੇ ਨੇ ਦਿੱਤੀਆਂ ਵੀ ਮਾੜੀਆਂ ਇੱਕ ਦੋ ਪਈਆਂ ਹੋਣਗੀਆਂ।
ਹਾਂਜੀ ਹਾਂਜੀ ਹਾਂਜੀ।
ਸਿੱਧੀ ਗੱਲ ਆਪਾਂ ਕਰਦੇ ਆ, ਸਾਨੂੰ ਆਪ ਪੈਂਦੀਆਂ।
ਪਈਆਂ, ਹਾਂਜੀ ਹਾਂਜੀ, ਸਹੀ ਗੱਲ।
ਉਹ ਇੱਕ ਬਾਹਰ ਝੋਟੀ ਪਈ ਆ, ਉਹ ਦੁੱਧ ਹੀ ਨਹੀਂ ਚੱਲੀ, ਦੋ ਲੱਖ ਰੁਪਏ ਦੀ ਮੈਂ ਲਈ ਆ, ਪੰਜ ਕਿਲੋ ਦੁੱਧ ਤੋਂ ਵੱਧ ਦੁੱਧ ਹੀ ਨਹੀਂ ਦਿੰਦੀ ਉਹ, ਕਿਉਂਕਿ ਗੱਭਣ ਮੈਂ ਲਈ ਦਾ ਬੜਾ ਵੱਟਾ ਪੈ ਜਾਂਦਾ।
ਹਾਂ ਹਾਂਜੀ ਹਾਂਜੀ। ਦੁੱਧੋਂ ਨਹੀਂ ਚੱਲੀ। ਹਾਂਜੀ ਹਾਂਜੀ ਹਾਂਜੀ। ਸਹੀ ਗੱਲ, ਸਹੀ ਗੱਲ।
ਜਿਹੜੀ ਤਾਜ਼ੀਆਂ ਸੂਈਆਂ ਉਹਨਾਂ ਦਾ ਕੁਝ ਹੋਰ ਪੈ ਜਾਂਦਾ।
ਖੁਸ਼ ਹੋਰ ਪੈ ਜਾਂਦੇ,
ਇੱਕ ਦੂ ਦੇ ਬੱਚੇ ਮਰੇ ਆ, ਹੋਰ ਬਾਹਰ ਪੈ ਜਾਂਦੀਆਂ ਸਾਨੂੰ ਵੀ ਮਾੜੀਆਂ।
ਪੈ ਜਾਂਦੀਆਂ, ਪੈ ਜਾਂਦੀਆਂ।
ਤੇ ਅਸੀਂ ਕੋਸ਼ਿਸ਼ ਇਹ ਕਰਦੇ ਵੀ ਜੇ ਛੱਤੀ ਮਈਆਂ ਨਾ ਉਹ ਸੋਨੇ ਵਰਗੀਆਂ ਲਿਆ ਕੇ ਦਈਏ ਤੇ ਘੱਟ ਕੰਮ ਕਰ ਲਾਂਗੇ, ਦੇਣੀਆਂ ਚੰਗੀਆਂ ਬਰੀਡ ਵਾਲੀਆਂ ਤੇ ਵੱਡੀਆਂ ਮਈਆਂ ਲਿਆ ਕੇ।
ਹਾਂਜੀ। ਸੋਨੇ ਵਰਗੀਆਂ। ਹੂੰ।
ਲਾਲਾ ਲਾਲਾ ਆਪਣਾ ਕੋਈ ਕੰਮ ਨਹੀਂ ਹੈਗਾ।
ਨਹੀਂ ਹੈਗਾ।
ਚੰਗੀ ਬਰੀਡ ਦੀ ਚੰਗੀ ਝੋਟੀ ਆ, ਦੇ ਛੋਟੇ ਭਾਅ ਦਵਾਂਗੇ, ਜਿਹੜਾ ਲੈ ਜੂ ਕੋਈ ਯਾਦ ਕਰੂਗਾ।
ਇੱਜ਼ਤ ਵਾਲਾ ਕੰਮ, ਲਾਲਾ ਲਾਲਾ ਨਹੀਂ ਕਰਨੀ, ਇੱਜ਼ਤ ਵਾਲਾ ਕੰਮ ਕਰਨਾ।
ਇੱਜ਼ਤ ਵਾਲਾ ਕੰਮ ਕਰਨਾ।
ਹਾਂਜੀ ਹਾਂਜੀ ਹਾਂਜੀ
ਤੇ ਮੁੱਲ ਝੋਟੀ ਦਾ ਇਹਦਾ ਇੱਕ ਅੱਸੀ ਜੇ, ਤੇ ਮਾਨ ਸਨਮਾਨ ਕਰਕੇ ਝੋਟੀ ਦੇ ਦਿਆਂਗੇ।
ਹਾਂਜੀ। ਪੰਜ ਹਜ਼ਾਰ ਛੱਡ ਦੋ, ਪਝੱਤਰ ਦੀ ਜਾਣ।
ਜਾਂ ਪਝੱਤਰ ਸੱਤਰ ਦੀ ਝੋਟੀ ਜਾਣ ਦੇ, ਜਿਹੜਾ ਲੈ ਜੂ ਯਾਦ ਕਰੂ, ਐ ਤਸੱਲੀਆਂ ਕਰਕੇ।
ਲੈ ਸੱਤਰ ਦੀ ਜਾਣ,
ਵੱਡੀ ਫੁੱਲ ਜੇ ਇਹ ਪਹਾੜੀਏ ਮਿਲਣੇ ਭਾਵੇਂ ਧਨੌਲੇ ਚੱਲ ਜਾਓ, ਰਾਮਪੁਰੇ, ਵੱਡੀ ਝੋਟੀ ਦੀ ਝੋਟੀ ਜਿੱਥੇ ਮਰਜ਼ੀ ਚੱਲੋ, ਇਹ ਸਰਪੰਚ ਫਾਰਮ ਤੇ ਮਿਲਣੀ ਹੈ, ਇਹ ਸਰਪੰਚ ਫਾਰਮ।
ਜਿੱਥੇ ਮਰਜ਼ੀ ਚੱਲ ਜਾਓ। ਲਓ ਜੀ, ਸਰਪੰਚ ਫਾਰਮ ਤੇ। ਅੱਗੇ ਆ ਗਈ ਗੱਬਣ ਮੈਂ।
ਇਹ ਵੀ ਜੀ ਮੈਂ ਤੁਹਾਨੂੰ ਇਹਦੀ ਗੱਲਾਂ ਕੀ ਦੱਸੀਏ, ਜਿਹੜੀ ਗੱਲ ਸੱਚਾਈ ਆ ਸੱਚਾਈ।
ਹਾਂਜੀ।
ਹੁਣ ਲਈ ਜੇ ਇਧਰੋਂ,
ਮੈਂ ਹਾਂਜੀ।
ਜਿਹੜੀ ਗੱਲ ਹੈਗੀ ਹੁਣ ਲਈ ਜੇ ਇਧਰੋਂ, ਤੇ ਪਰ ਇਹ ਗਈ ਜੇ ਪਹਿਲੇ ਸੂਏ ਸਾਡੇ ਕੋਲ, ਠੀਕ ਹੈ ਨੀ ਗੱਲ?
ਨਹੀਂ, ਸਹੀ ਗੱਲ ਹੈ। ਹਾਂਜੀ। ਪਹਿਲੇ ਸੂਏ,
ਤੇ ਐਰਕਾ ਸੂਣਾ ਜੇ ਤੀਜੇ ਸੂਏ, ਤੀਜੇ ਸੂਏ।
ਤੀਜੇ ਸੂਏ।
ਤੇ ਪਿਛਲੇ ਸੂਏ ਦੁੱਧ ਨੇ ਕੱਢਿਆ ਜੇ ਪੰਦਰਾਂ ਕਿਲੋ, ਤੇ ਪਹਿਲੇ ਸੂਏ ਦੁੱਧ ਨੇ ਕੱਢਿਆ ਜੇ ਗਿਆਰਾਂ ਬਾਰਾਂ ਕਿਲੋ।
ਹਾਂਜੀ ਹਾਂਜੀ। ਗਿਆਰਾਂ ਬਾਰਾਂ ਕਿਲੋ।
ਠੀਕ ਹੈ ਨੀ? ਐਵੇਂ ਨੇ ਕਹਿ ਦਈਏ ਪਹਿਲੇ ਸੂਏ ਨੇ ਸੋਲਾਂ ਕਿਲੋ ਕੱਢਿਆ, ਪਹਿਲੇ ਸੂਏ ਗਿਆਰਾਂ ਕਿਲੋ ਕੱਢਿਆ ਤੁਹਾਡੇ ਕੋਲ ਗਿਆਰਾਂ ਬਾਰਾਂ ਕਿਲੋ, ਉਹ ਦੂਜੇ ਸੂਏ ਪੰਦਰਾਂ ਕਿਲੋ।
ਸੋਲਾਂ। ਹਾਂਜੀ।
ਹੁਣ ਉਹ ਕਹਿੰਦੇ ਵੀ ਅਸੀਂ ਵਿੱਚ ਦੇ ਗਏ ਆ, ਕੱਲ ਮਈਆਂ ਦੋ ਲੈ ਗਏ ਆ, ਸਿੱਧੀ ਗੱਲ ਆ। ਉਹ ਕਹਿੰਦੇ ਆਪਾਂ ਕੱਟੀਆਂ ਹੀ ਰੱਖਣੀਆਂ ਛੋਟੀ ਛੋਟੀਆਂ, ਫੇਰ ਪਹਿਲਣਾ ਦੋ ਦੋ ਸੂਏ ਲੈਣੇ।
ਅੱਛਾ ਜੀ। ਬਰੀਕੀਆਂ ਵਾਲੀਆਂ।
ਇਹ ਜਿਹੜਾ ਮਰਜੀ ਦੁੱਧ ਚੋਣ ਵਾਲਾ ਲੈ, ਜਿਹੜਾ ਲੈ ਲੂ, ਮੁਫਤ ਵਾਲੇ ਭਾਅ ਵਾ। ਚੰਗੀ ਬੜੀ, ਖੋਲ ਕੇ ਪੁੱਤ ਕਰਾ ਦੇ ਦਰਸ਼ਨ। ਆਰਡਰ ਆਰਡਰ ਬੜਾ ਖੁੱਲਾ
ਲਓ ਜੀ, ਗੱਬਣ ਆ ਗਈ ਤੇ ਭਾਅ ਬਿਲਕੁਲ ਨਿੱਕਾ ਜਿਹਾ ਹੀ ਹੋਣਾ, ਇਹ ਲੁੱਟਣ ਵਾਲਾ ਹੀ, ਮੇਲਾ ਲੁੱਟਣ ਵਾਲਾ।
ਮੇਲਾ, ਇਹ ਮੇਲਾ ਬਣਾ ਦੂੰ। ਤੇ ਚੌੜੀ ਚੌੜੀ ਵੇਖ ਲਓ,
ਲਓ ਜੀ, ਬਾਕੀ ਇਹ ਵੀ ਸੋਹਣੀ ਸੁਨੱਖੀ ਬਹੁਤ ਹੈ। ਬਾਕੀ ਬਰੀਕੀਆਂ ਵਾਲੀ ਜੇ ਗੱਲ ਕਰ ਲਈਏ, ਬਰੀਕੀਆਂ ਬਹੁਤ ਹੈ ਕੱਟੇ ਦੀਆਂ।
ਲੇਵਾ ਵੇਲਾ ਖੰਡ ਵਾਲੀ ਬੁਰੀ ਜਿਹੜਾ ਹਲੇ ਚੱਡਾ ਵਾ,
ਸਹੀ ਗੱਲ ਆ, ਹਲੇ ਇੱਕ ਹਫ਼ਤਾ ਬਾਕੀ ਹੈ ਹਲੇ।
ਇੱਕ ਹਫ਼ਤਾ ਬਾਕੀ ਏ।
ਤੇ ਬਾਕੀ ਇਹ ਵੀ ਬਰੀ ਬਰੀਕਾਂ ਬਰੀਕਾਂ ਵੇਖੋ, ਪੂਛ ਬਰੀਕੀਆਂ ਵੇਖੋ। ਲਓ ਜੀ, ਤੇ ਝੋਟੀ ਜਿਹੜੀ ਸੋਹਣੀ ਸੁਨੱਖੀ ਆ, ਸੂਆ ਤੀਜਾ ਸੋਹਣੀ ਆ। ਤੇ ਗੱਲ ਕਰ ਜਾਂਦੇ ਜੁਬਨਾ ਤੇ ਭਾਅ ਫਿਰ ਜਾਇਜ਼ ਹੀ ਹੋਊ ਸਰਪੰਚ ਜੀ।
ਮੈਂ ਦਰਸ਼ਨ ਕਰਾ ਭਾਅ ਉੜਦੇ ਵਾਲੇ ਦੇਣਾ, ਜੇ ਸਾਨੂੰ ਭਾਅ ਨਾ ਮਿਲੀ ਤੇ ਅਸੀਂ ਵੀ ਇੱਦਾਂ ਫੜਾ ਦੇਣੀ ਆ ਬਸ ਅੱਗੇ।
ਲਓ ਜੀ,
ਇਹ ਨਹੀਂ ਹੈਗੀ ਵੀ ਮਈ ਛੋਟੀ ਆ, ਚੌੜੀ ਚੌੜੀ ਵੇਲਾ ਵੱਡੀ ਮੈਂ ਤੇ ਢਾਂਚਾ ਵੇਲਾ ਕਿਹੜਾ ਲੱਗਾ ਇੱਥੇ ਬੰਨ ਪੁੱਤ ਜਰਾ।
ਤਿੰਨ ਫੁੱਟ ਚੌੜੀ ਆ ਗਈ ਤੇ ਚਵਾ ਜਮਾ ਪੋਲਾ।
ਤੇ ਲੇਵਾ ਵਿਖਾ ਦੇ ਹੁਣ, ਤੇ ਨਾਗ ਵਰਗੀ ਕਾਲੀ।
ਰੂੰ ਹੀ ਰੂੰ ਵਾਂਗੂ। ਲਓ ਜੀ, ਲਓ ਜੀ, ਜੈਡ ਬਲੈਕ। ਤੇ ਲਓ ਜੀ, ਹਲੇ ਇਹਨੂੰ ਕਿਹੜਾ ਲੱਗਾ ਵਾ?
ਹੁਣ ਪਿੱਛੇ ਹੋ ਕੇ ਮਾਰਾ ਭਰਾ ਵਿਖਾ ਦੇ ਲੇਵਾ ਇਹਦਾ।
ਬਟਨਾਂ ਵਾਲਾ,
ਬਟਨ ਤੇ ਲੱਗਣਾ, ਜਦੋਂ ਮੈਂ ਲੇਵਾ ਭਰੂਗੀ ਨਾ ਫੇਰ ਆਪਣੇ ਆਪ ਤੇ ਦੱਸੂਗੀ।
ਜਿਹੜਾ ਫੁੱਲ ਸਾਈਜ਼ ਤਿਆਰ ਹੋਇਆ।
ਆਹ ਹੁਣ ਆਈ ਹੈ, ਮੈਂ ਰਾਤ ਦੀ ਆਈ, ਥੋੜਾ ਡੋਕਾ ਡੋਕਾ ਮਾਰ ਗਈ ਆ, ਨਹੀਂ ਤਾਂ ਇੰਨੀ ਜ਼ਿਆਦਾ ਚੰਗੀ ਨਸਲ ਬਰੀਡ ਵੇਖ ਤੇ ਚੋਣ ਲੱਗਾ ਤੇ ਚੜਾਈ ਵੇਖ ਲਾ ਜੇ
ਹਾਂਜੀ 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 ਹਾਂਜੀ। ਤੇ ਬਾਕੀ ਜੇ ਕੋਈ ਵੀਰ ਭਰਾ ਲੈ ਲੂਗਾ ਤੇ ਬਾਕੀ ਇਹ ਵੀ ਆਪਣੇ ਪਿੱਛੇ ਦੀ ਥਣਾਂ ਦੀ ਵਾਧ ਘਾਟ ਦੀ ਗਰੰਟੀ ਹੋਊ।
ਪਿੱਛੇ ਦੀ ਤੇ ਥਣਾਂ ਦੀ ਸਾਡੀ ਗਰੰਟੀ ਹੋਊਗੀ।
ਲਓ ਜੀ ਆਪਾਂ,
ਪਹਿਲੀ ਗੱਲ ਅਸੀਂ ਇੱਥੇ ਲੱਗ ਤਸੱਲੀ ਕੋ ਫਿਰ ਵੀ ਆਉਣ ਵਾਲਾ ਮੰਗਾਉਣਾ, ਭਾਰ ਦੀ ਥਣਾਂ ਦੀ ਸਾਡੀ ਗਰੰਟੀ, ਅੱਗੇ ਇੱਕ ਅਗਲੇ ਦੇ ਮੁਕੱਦਰ ਆ ਜੀ, ਪਾਸ ਕਰਕੇ ਅਸੀਂ ਵੀ ਲਿਆਏ ਆ।
ਹਾਂ ਹਾਂਜੀ, ਕਿੰਨੇ ਕਿੰਨੇ ਦੇ ਦੇਣੀ ਆ?
ਦੁੱਧ ਜਿਹੜਾ ਆਰਾਮ ਨਾਲ ਐਰਕਾਂ ਅਠਾਰਾਂ ਕਿਲੋ ਸਤਾਰਾਂ ਕਿਲੋ ਅਠਾਰਾਂ ਕਿਲੋ ਚੋਊਗੀ ਤੇ ਸੋਲਾਂ ਕਿਲੋ ਦੀ ਔੜ ਤੇ ਦਵਾਂਗੇ ਆਪਾਂ ਕਦੇ।
ਹਾਂਜੀ, ਮੈਂ ਨਾ ਪੰਦਰਾਂ ਕਿਲੋ ਵੀ ਦੇ ਦੂ ਸਰਪੰਚ ਜੀ, ਬਹੁਤ ਹੋਏ।
ਪੰਦਰਾਂ ਕਿਲੋ ਪਿਛਲੇ ਸੂਏ ਝੋਟੀ ਨੇ ਕਹਿੰਦੇ ਚਵਾਇਆ ਆ ਦੁੱਧ, ਤੇ ਚੰਗੇ ਰਿਕਾਰਡ ਦੀ, ਚੰਗੇ ਇਲਾਕੇ ਚੰਗੇ ਇਲਾਕੇ ਚੋਂ ਆਈ ਸੀ, ਦੋ ਸੂਏ ਰਹੀ ਆ ਮਾਝੇ ਦੇ ਵਿੱਚ, ਹੁਣ ਜਿੱਥੇ ਇਹਦਾ ਦਾਣਾ ਪਾਣੀ ਲਿਖਿਆ ਹੋਊ ਫੇਰ ਮਿਲੂ।
ਹਾਂਜੀ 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 ਹਾਂਜੀ, ਉੱਥੇ ਜਾਊਗੀ।
ਕਿਉਂਕਿ ਵੇਖੋ ਜਿੰਨਾ ਅਸੀਂ ਮਾਲ ਲਿਆ ਕੇ ਵੇਚਣ, ਜੇ ਆਪਾਂ ਸੱਤਰ ਸੱਠ ਸੱਤਰ ਮਈਆਂ ਅਸੀਂ ਇਕੱਲੇ ਲਿਆ ਕੇ ਮਹੀਨੇ ਦੀਆਂ ਵੇਚਣ ਦੇ ਆ ਨਾ, ਉਹ ਨਹੀਂ ਸੱਠ ਸੱਤਰ ਮਹੀਨਾ ਅਗਲੇ ਸਾਲ ਵਿੱਚ ਉਹ ਕੋਈ ਦਸ ਵੀਹ ਮਈਆਂ ਇੱਧਰ ਆਣ ਕੇ ਵੇਖਦੀਆਂ ਦੁਬਾਰਾ।
ਹਾਂਜੀ ਹਾਂਜੀ,
ਆ ਜਿਹੜੇ ਆਮ ਆਪਣੇ ਲੈਂਦੇ ਆ ਵੀਰ ਭਰਾ, ਜਿਹੜੇ ਆਪਣੇ ਵਪਾਰੀ ਭਰਾ ਲੈਂਦੇ, ਉਹ ਇਹੋ ਮਈਆਂ ਲੈਂਦੇ ਆ ਬਾਈ ਤਿਆਰ ਹੋਈਆਂ ਵੀ।
ਵੇਖਦੇ ਹਾਂ ਵੇਖਦੇ ਹਾਂ। ਹਾਂਜੀ ਹਾਂਜੀ, ਇਹੋ ਇਹ ਸਹੀ ਗੱਲ, ਸਹੀ ਗੱਲ।
ਹੁਣ ਨਵੀਂ ਮੈਂ ਕੌਣ ਤਿਆਰ ਕਰਨ ਡਿਆ, ਨਵੀਂ ਝੋਟੀ ਦੀ ਤਿਆਰ ਹੀ ਨਹੀਂ ਹੋਣ ਡਈ ਕਿਸੇ ਕੋਲ।
ਹਾਂਜੀ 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 ਹਾਂਜੀ।
ਤੇ ਚੰਗੇ ਰਿਕਾਰਡ ਦੀ, ਚੰਗੇ ਸੀਮਨ ਦੀ ਮੈਂ ਲੇਵਾ ਲੇਵਾ ਵੇਖੋ, ਨਾੜਾ ਨਾੜਾ ਬਣੀਆਂ ਆਰਡਰ ਤੇ, ਭਾਅ ਦਾ ਜੋੜਾਂ ਦਾ ਕਰਾਂਗੇ।
ਤੇ
ਮੁੱਲ ਦਾ ਇੱਕ ਪੰਦਰਾਂ ਤੇ ਇੱਕ ਦਸ ਦੀ ਜਾਣ ਦਿਓ।
ਹਾਂਜੀ, ਲਓ ਜੀ, ਇੱਕ ਪੰਜ ਦੀ ਜਾਂਦੀ ਏ।
ਉਹ ਨਹੀਂ ਧੱਕਾ ਹੋਣਾ ਜੀ, ਪਰ ਝੋਟੀ ਮੈਂ ਬੜੀ ਚੰਗੀ ਮੈਂ ਕਰ ਦਾਂਗੇ ਮਾਨਦਾਨ ਜਾਂਦੇ ਹੁਣ ਜਾਣਦੇ ਹੋ, ਮੈਂ ਬੜੀ ਚੰਗੀ ਹੈ।
ਹਾਂ, ਧੱਕਾ ਜੂਗਾ। ਚਲੋ ਇੱਕ ਪੰਜ ਦੀ ਜਾਣ ਦੇ ਸਰਪੰਚਾ। ਲਓ ਜੀ, ਇੱਕ ਪੰਜ ਦੀ ਲੁੱਟ ਲਓ ਮੇਲਾ। ਬਾਕੀ ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਆ, ਥਣ ਥੁਣ ਦੀ ਕੁਆਲਿਟੀ ਬਹੁਤ ਚੰਗੀ ਲੱਗੀ ਆ।
ਲੋ ਮੈਂ
ਗੱਬਣ ਆ, ਭੂਰ ਛੱਟੇ ਦੀ, ਥਣ ਵਾਧ ਘਾਟ ਦੀ ਤੇ ਪਿੱਛੇ ਦੀ ਗਰੰਟੀ ਹੋਊਗੀ ਸਰਪੰਚ ਫਾਰਮ।
ਲੇਵਾ ਇਹ ਸੂਣ ਨੂੰ ਚਾੜਨਾ ਲੇਵਾ ਇਹਨੇ ਅਜੇ ਇਹਦੇ ਸੂਣ 'ਚ ਜਿਹੜੇ ਨਾ ਸੂਣ 'ਚ ਦਿਨ ਜਿਹੜੇ ਆ, ਅਜੇ ਤੇਰਾਂ ਦਿਨ ਪਏ ਇਹਦੇ ਸੂਣ 'ਚ ਹੀ, ਇਹਦੇ ਤੇਰਾਂ ਦਿਨ ਇਹਦੇ ਸੂਣ 'ਚ ਹੀ ਪਏ ਆ ਇਹਦੇ।
ਲਓ ਜੀ, ਤਿਆਰ। ਬਾਕੀ ਤੁਹਾਨੂੰ ਦੱਸਦੀਆਂ, ਬਾਕੀ ਬਟਨ ਦੇਖੋ, ਤੇਰਾਂ ਦਿਨ ਬਾਕੀ ਹੈ। ਹੋਰ ਸਰਪੰਚ ਜੀ, ਕਿਰਪਾ ਮਾਲਕ ਦੀ।
ਬਸ ਓਕੇ ਆ ਜੀ। ਸਰਪੰਚ ਡੇਅਰੀ ਫਾਰਮ ਤੇ ਆਓ, ਪਹਿਲਾਂ ਤਸੱਲੀ ਕਰੋ ਫਿਰ ਮੱਝ ਖੜੋ।
ਹਾਂਜੀ, ਮੱਝ ਖੜੋ, ਸਹੀ ਗੱਲ ਆ।
ਅਸੀਂ ਪਹਿਲਾਂ ਕਹਿੰਦੇ ਤਸੱਲੀ ਕਰੋ ਫਿਰ ਮੱਝ ਖੜੋ।
ਫੇਰ ਮੈਂ ਹੀ ਖੜੋ,
ਅਸੀਂ ਇਹ ਨਹੀਂ ਪਹਿਲਾਂ ਕਹਿੰਦੇ ਵੀ ਪਹਿਲਾਂ ਮੱਝ ਲੈ ਜਾਓ ਤਸੱਲੀ ਘਰ ਜਾ ਕੇ ਕਰਿਓ।
ਪਹਿਲੋਂ ਪੈਸੇ ਪਾਓ ਤੇ ਫੇਰ ਮੱਝ ਖੜੋ।
ਨਾ ਨਾ, ਅਸੀਂ ਇਹ ਗੱਲ ਨਹੀਂ ਕਹਿੰਦੇ ਵੀ ਮੱਝ ਪਹਿਲਾਂ ਖੜੋ ਤੇ ਤਸੱਲੀ ਘਰ ਜਾ ਕੇ ਕਰੋ।
ਹਾਂਜੀ,
ਅਸੀਂ ਕਹਿੰਦੇ ਇੱਥੇ ਆਓ ਪਹਿਲਾਂ ਤਸੱਲੀ ਕਰੋ ਫਿਰ ਮੱਝ ਖੜੋ, ਫਿਰ ਪੈਸੇ ਦਿਓ।
ਤਸੱਲੀ ਕਰੋ। ਹਾਂ, ਮੈਂ ਗੂਗਲ ਪੇ ਨਹੀਂ ਕਰਨੇ, ਗੂਗਲ ਪੇ ਦੀ ਨਹੀਂ ਲੋੜ ਨਹੀਂ ਨਾ ਹੈਗਾ ਇੱਥੇ, ਕੈਸ਼ ਵਾਲੇ ਜੋ ਬਸ।
ਗੂਗਲ ਪੇ ਦਾ ਨਾ ਆਪਣੇ ਸ਼ੌਂਕ ਸ਼ੌਂਕ ਅਸੀਂ ਤੇ ਕੈਸ਼ ਵਾਲੇ ਬੰਦੇ ਆ, ਕੈਸ਼ ਵਾਲੇ ਕੋਈ ਨਹੀਂ।
ਲਓ ਜੀ, ਕੈਸ਼ ਆਓ, ਕੈਸ਼ ਲੈ ਕੇ। ਸਾਨੂੰ ਕੋਈ ਗੂਗਲ ਪੇ ਦਾ ਸਰਪੰਚ ਨਹੀਂ ਆਂਦੇ, ਕੋਈ ਸ਼ੌਂਕ ਨਹੀਂ ਸਾਨੂੰ ਇੱਥੇ। ਕੈਸ਼ ਲੈ ਕੇ ਆਓ, ਆਪਣੀ ਤਸੱਲੀ ਕਰੋ ਮਨ ਦੀ। ਐ ਚਾਰ ਟਾਈਮ ਕੋਲ ਚੋਲੇ, ਪੰਜ ਟਾਈਮ ਚੋਲੇ। ਝੋਟੀਆਂ ਜਿਹੜੀਆਂ ਆਪਣੇ ਕੋਲ ਟੌਪ ਕਲਾਸ ਦੇ ਸਾਰੀਆਂ। ਤੇ ਬਾਕੀ ਬੱਚੇ ਤੁਹਾਨੂੰ ਦਿਖਾ ਦੇਣ ਲੱਗੇ ਆ। ਵੇਖੋ ਜੀ, ਤਾਜ਼ੇ ਬੱਚੇ ਨੇ, ਬਿਲਕੁਲ ਤਾਜ਼ੇ ਸੂਏ ਸਵਾਏ। ਤੇ ਬਾਕੀ ਕੋਈ ਕੱਟੇ ਆ, ਕੋਈ ਕੱਟੀਆਂ ਨੇ, ਚਲੋ ਜੋ ਵੀ ਆ ਉਹ ਉਹ ਸਰਪੰਚ ਨੇ ਆਪੀ ਫੋਨ ਤੇ ਪੁੱਛ ਪੁੱਛ ਸਕਦੇ ਜੋ। ਹੋਰ ਸਰਪੰਚ ਜੀ?
ਕੱਟੇ ਆ ਤਕਰੀਬਨ ਇੱਕ ਅੱਧੀ ਕੱਟੀ ਮੇਰੇ ਹਿਸਾਬ ਨਾਲ, ਠੀਕ ਹੈ ਨਹੀਂ ਗੱਲ।
ਹਾਂਜੀ, ਤੇ
ਤੇ ਬਾਕੀ ਤੁਹਾਨੂੰ ਦੱਸਿਆ ਵੀ ਚਵਾਈ ਦੱਸਤਾ ਸਮਾਂ ਤੁਹਾਨੂੰ ਸਵੇਰੇ ਸਾਢੇ ਪੰਜ ਤੋਂ ਸਾਢੇ ਪੰਜ ਵਜੇ।
ਜੋਬਨ ਓਕੇ ਰਿਪੋਰਟ।
ਤੇ ਖੋਲ ਕੇ ਲੈ ਪੁੱਤ ਬਾਹਰ, ਮੈਂ ਤੋਰ ਕੇ
ਜੋਬਨ ਜੋਬਨ ਵਾਲੀ ਕੋਈ ਗੱਲਬਾਤ ਨਹੀਂ ਪੁੱਛੀ। ਓਕੇ ਆ ਸਾਰੀਆਂ ਨਾ? ਚਵਾ ਚਵੂ ਕਿਵੇਂ ਆ? ਲੈ ਉਹ ਕੁੰਦਾ ਹੀ ਨਹੀਂ।
ਜੋ ਬਟ ਠੰਡ ਆਈ ਆ ਨਾ ਤੇ ਕਰ ਥੋੜਾ
ਉਹ ਠੰਡ ਦਾ ਕਰਕੇ ਉਹ ਬਦਾਮ ਬਦੂਮ ਲਿਆ ਕੇ ਦੋ ਉਹਨੂੰ ਵਿਚਾਰੇ ਨੂੰ, ਥੋੜਾ ਜਿਹਾ ਬਾਜ ਬੂਜ ਨਿਕਲੇ ਮਿਸ਼ਰੀ ਮਿਸ਼ਰੀ।
ਹਾਂ, ਉਹਦੇ ਕਾਰਨ। ਬਾਕੀ ਆਪਣਾ ਐਡਰੈਸ ਦੱਸਦੇ ਆ ਜੀ, ਪਿੰਡ ਆਪਣਾ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ।
ਹਾਂਜੀ ਹਾਂ, ਹਾਂਜੀ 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 ਸਰਪੰਚ ਜੀ।
ਮੋਬਾਈਲ ਨੰਬਰ ਆਪਣਾ ਪਚਾਨਵੇਂ ਜ਼ੀਰੋ ਸੋਲਾਂ ਅਠਵੰਜਾ ਜ਼ੀਰੋ ਪੰਜਾਹ।
ਹਾਂਜੀ
ਜਿੰਨੇ ਮੇਰੇ ਵੀਰ ਨੇ ਆਉਣਾ, ਲੋਕੇਸ਼ਨ ਭਰ ਕੇ ਵੀ ਆ ਸਕਦਾ ਸਰਪੰਚ ਫਾਰਮ ਭੋਲੇ ਗਿਆਂ ਦੀ।
ਹਾਂਜੀ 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 ਹਾਂਜੀ।
ਤੇ ਮਾਲ ਆਪਣੇ ਕੋਲ ਚੌਵੀ ਘੰਟੇ ਹੁੰਦਾ, ਜਦੋਂ ਮਰਜ਼ੀ ਆਓ। ਸਾਰੇ ਵੇਖਣ ਵਾਲੇ ਵੀਰਾਂ ਤੁਹਾਨੂੰ ਸਤਿ ਸ੍ਰੀ ਅਕਾਲ, ਧੰਨਵਾਦ।
ਲ ਲਓ ਜੀ, ਐਡਰੈਸ ਤੁਹਾਨੂੰ ਦੇ ਦਿੱਤਾ, ਸਰਪੰਚ ਫਾਰਮ ਭੋਲੇਕੇ, ਪਚਾਨਵੇਂ ਜ਼ੀਰੋ ਸੋਲਾਂ ਅਠਵੰਜਾ ਜ਼ੀਰੋ ਪੰਜਾਹ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।